ਚੋਂ ਬਚਤ ਕਿੰਨੀ ਕੁ ਆ?
ਬਚਤ ਦੇਖ ਲਓ ਬਈ, ਆਪਾਂ ਇੱਕ ਦੋ ਗਾਵਾਂ ਤੋਂ ਦੇਖ ਲਓ, ਆ ਇੰਨੇ ਤਾਂ ਆਪਣੇ ਕੋਲੇ 20-22 ਤਾਂ ਪਸ਼ੂ ਹੋ ਗਏ।
ਹਾਂ।
ਆ 10-15 ਲੱਖ ਦਾ ਸ਼ੈੱਡ ਪਾ ਲਿਆ, ਦੇਖ ਲੈ, ਠੀਕ ਆ ਨਾ?
ਠੀਕ ਹੈ।
ਘਰ ਦਾ ਗੁਜ਼ਾਰਾ ਵਧੀਆ ਚੱਲੀ ਜਾਂਦਾ, ਠੀਕ ਆ ਨਾ? ਕੱਪੜਾ ਲੀੜਾ ਵਧੀਆ ਪਾਉਣੇ ਆ, ਹੈਂ।
ਠੀਕ ਹੈ।
ਲੋਕ ਘਰੇ ਆਪਾਂ ਜੀ, ਹਾਂਜੀ, ਇੱਕ ਗਾਂ ਤੋਂ ਸਟਾਰਟ ਕਰਤਾ ਸੀ ਆਪਾਂ।
ਅੱਛਾ।
ਹੌਲੀ ਹੌਲੀ ਘਰੇ ਰੱਖਦੇ ਸੀ ਪਹਿਲਾਂ ਆਪਾਂ।
ਅੱਛਾ। ਮੰਨ ਲਓ ਵੀ ਤਾਂ ਆਹ ਜਿਹੜੀ ਚੀਜ਼ ਲਾਈ ਆ, ਗਾਹਾਂ ਨੂੰ ਆਪਾਂ ਮੱਝਾਂ ਤੇ ਵੀ ਇਹੀ ਲਾਵਾਂਗੇ। ਉਹ ਕਾਬਲ ਨੇ ਦਿਖਾਈ ਤੇ ਇੱਥੋਂ ਜਦੋਂ ਗਾਵਾਂ ਖਾਣ ਆਉਂਦੀਆਂ ਸੀ, ਜਿਹੜੀ ਗਰਮੀ ਮੰਨਦੀ ਸੀ, ਆਹ ਪ੍ਰੈਸ਼ਰ ਚੱਲਦਾ, ਚਲਾ ਦਈਏ ਆਪਾਂ ਇੱਕ ਤਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਤੇ ਅੱਜ ਅਸੀਂ ਜਿਹੜੇ ਗੱਭਰੂ ਨੂੰ ਮਿਲਾਉਣ ਜਾ ਰਹੇ ਹਾਂ, ਤਾਂ ਉਹਨੇ ਵੀ ਥੋੜੇ ਸਮੇਂ ਦੇ ਵਿੱਚ ਵੱਡੀਆਂ ਮੱਲਾਂ ਮਾਰੀਆਂ, ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਕਾਮਯਾਬ ਫਾਰਮ। ਠੀਕ ਹੈ, ਕਾਮਯਾਬੀ ਉਸੇ ਬੰਦੇ ਨੂੰ ਹਾਸਲ ਹੁੰਦੀ ਹੈ ਜਿਹੜੇ ਕਹਿੰਦੇ ਹੁੰਦੇ ਆਪ ਮਿਹਨਤੀ ਪਰਿਵਾਰ ਹੁੰਦੇ ਆ। ਤੇ ਅੱਜ ਉਹਨੇ ਮਿਹਨਤੀ ਪਰਿਵਾਰਾਂ ਦੇ ਵਿੱਚੋਂ ਹੀ ਇੱਕ। ਹੋਰ ਸ਼ੇਰੂ, ਕੀ ਹਾਲ ਆ, ਕਾਇਮ ਆ ਛੋਟੇ ਭਾਈ? ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ?
ਹਾਂ ਹਾਂ, ਠੀਕ ਹੈ, ਵਧੀਆ।
ਤਾਂ ਅੱਜ ਸ਼ੇਰੂ ਪਲਾਨ ਬਣਿਆ ਸੀਗਾ, ਤਾਂ ਹੀ ਤੇਰੇ ਨਾਲ ਅੱਗੇ ਵੀ ਦੋ ਚਾਰ ਵਾਰੀ ਗੱਲ ਹੋਈ ਵੀ ਯਾਰ ਅੱਜ ਕਿਉਂ ਨਾ ਵੀ ਆਪਣੇ ਪਿੰਡ ਦੇ ਜਿਹੜੇ ਭਰਾ ਤਰੱਕੀ ਕਰਦੇ ਆ, ਮੁੰਡੇ ਤਰੱਕੀ ਕਰਦੇ, ਉਹਨਾਂ ਨੂੰ ਦਿਖਾਇਆ ਜਾਵੇ, ਹਨਾ? ਇਹ ਵੀ ਬਹੁਤ ਵੱਡਾ ਇੱਕ ਮੰਨ ਲਓ ਵੀ ਜਿੱਤ ਦਾ ਸਿਹਰਾ ਹੀ ਕਹਿ ਸਕਦੇ ਆ, ਜਿਹੜੇ ਬੰਦੇ ਕਾਮਯਾਬ ਹੋ ਜਾਂਦੇ ਆ, ਹਨਾ, ਵੀ ਪ੍ਰਮਾਤਮਾ ਇਹਦੀ ਤਰੱਕੀ ਕਰੀਏ। ਤਾਂ ਸ਼ੇਰੂ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲਬਾਤ ਕਰਦੇ ਆ ਵੀ ਆਪਣੇ ਪਿੰਡ ਤੋਂ ਹੀ।
ਹਾਂਜੀ।
ਪਿੰਡ ਤਾਂ ਚਲੋ ਆਪਾਂ ਨੂੰ ਪਤਾ ਇੱਕ ਪਿੰਡ ਹੀ ਆਪਣਾ ਢਵਾਲੀ ਹੈ।
ਢਵਾਲੂ ਹੀ ਆਪਣਾ।
ਰਾਮਪੁਰੇ ਫੂਲ ਦੇ ਨਜ਼ਦੀਕ ਆ, ਹਨਾ? ਤਾਂ ਹੁਣ ਆਪਣੇ ਕੋਲੇ ਸਾਰੇ ਟੋਟਲ ਹੁਣ ਛੋਟੇ ਵੱਡੇ ਇੱਥੇ ਕਿੰਨੇ ਐਨੀਮਲ ਆਪਣੇ?
ਆਪਣੇ ਕੋਲੇ ਹੋ ਗਏ ਬਾਈ ਜੀ ਇਹ 17-18 ਪਹਿਲਾਂ ਸੀ ਆਪਣੇ ਕੋਲੇ, ਆਹ ਦੋ ਤਿੰਨ ਗਾਂਆਂ ਸੂਈਆਂ ਨੇ, ਦੋ ਬੱਸੀਆਂ ਆ ਗਈਆਂ, ਇੱਕ ਬੱਸਾ।
ਠੀਕ ਹੈ।
ਠੀਕ ਹੈ ਨਾ?
ਉਦੋਂ ਬਾਅਦ ਹੁਣ ਯਾਨੀ ਕਿ ਸੂਆ ਪੈਣਾ ਸਟਾਰਟ ਹੋ ਗਿਆ।
ਹੁਣ ਸੂਆ ਪੈਣਾ ਸਟਾਰਟ ਹੋ ਗਿਆ ਸਾਰਾ। ਮੰਨ ਲਾ ਵੀ ਤਿੰਨ ਗਾਂਆਂ ਸੂ ਪਈਆਂ ਆਪਣੀਆਂ ਤੇ ਚਾਰ ਆ ਖੜੀਆਂ ਤੇ ਚਾਰ ਆ, ਅੱਠ ਗਾਂਆਂ ਵਾਲੇ ਸੂਣਾ।
ਓਕੇ ਸ਼ੇਰੂ।
ਦੋ ਆਪਣੀਆਂ ਇੱਧਰ ਨੇ।
ਠੀਕ ਹੈ, ਦੋ ਇੱਧਰ ਹੈ। ਉਹ ਵੀ ਆਪਾਂ ਦਿਖਾਉਣੇ ਚੱਲਦੇ ਚੱਲਦੇ। ਆਜੋ ਸ਼ੇਰੂ, ਆਪਾਂ ਚੱਲਦੇ ਚੱਲਦੇ ਵੀ ਗੱਲਬਾਤ ਕਰੀਏ।
ਹਾਂਜੀ।
ਸ਼ੇਰੂ, ਇਹਦੇ ਵਿੱਚ ਜਦੋਂ ਫਾਰਮ ਦੇ ਵਿੱਚ ਤੁਸੀਂ ਐਂਟਰੀ ਮਾਰੀ ਹੈ, ਕਿਹੜੇ ਸਾਲ ਦੇ ਵਿੱਚ ਫਾਰਮ ਦਾ ਕੰਮ ਪਲਾਨ ਕੀਤਾ ਤੁਸੀਂ?
2019 ਚ ਜੀ।
2019 ਦੇ ਵਿੱਚ ਤੁਸੀਂ ਘਰੇ ਸਟਾਰਟ ਕਰਤਾ ਸੀਗਾ?
ਘਰੇ ਆਪਾਂ ਜੀ, ਹਾਂਜੀ, ਇੱਕ ਗਾਂ ਤੋਂ ਸਟਾਰਟ ਕਰਤਾ ਸੀ ਆਪਾਂ।
ਅੱਛਾ।
ਹੌਲੀ ਹੌਲੀ ਘਰੇ ਰੱਖਦੇ ਸੀ ਪਹਿਲਾਂ ਆਪਾਂ।
ਅੱਛਾ।
ਮੰਨ ਲਾ ਵੀ ਮੱਝਾਂ ਮੁੱਝਾਂ ਦੋ ਤਿੰਨ
ਉਹ ਵੀ ਇੱਕ ਦੋ ਜਿਵੇਂ ਆਮ ਨਾਰਮਲ ਚਾਰ ਪੰਜ ਰੱਖਦੇ ਆ।
ਪਸ਼ੂ। ਫਿਰ ਆਪਾਂ ਨੂੰ ਮੰਨ ਲਾ ਵੀ ਉਹ ਤੋਂ ਲਿਆਂਦੀ ਸੀ ਆਪਾਂ ਇੱਕ ਗਾਂ ਜਾਗਰ ਤੋਂ।
ਅੱਛਾ।
ਭਿੱਖੀ ਵਾਲੇ ਤੋਂ।
ਭਿੱਖੀ ਵਾਲੇ ਤੋਂ।
ਉੱਥੋਂ ਕੰਮ ਚੱਲਿਆ ਆਪਣਾ।
ਅੱਛਾ, ਉੱਥੋਂ ਉਸੇ ਗਾਂ ਤੋਂ ਬਰੀਡ ਬਣਾਉਣੀ ਸਟਾਰਟ ਕਰਦੇ।
ਹਾਂ, ਉੱਥੋਂ ਬਈ ਇੱਕ ਲਿਆਂਦੀ, ਫਿਰ ਹੌਲੀ ਹੌਲੀ ਦੋ ਆ ਗਈਆਂ, ਤਿੰਨ ਆ ਗਈਆਂ। ਫਿਰ ਆਪਣੇ ਕੋਲੇ ਆਹ ਮੰਨ ਲਾ ਸਾਰੀ ਆਪਣੀ ਆਪਦੀ ਬਰੀਡ ਆ।
ਆਪਦੀ ਬਰੀਡ ਹੀ ਹੈ। ਤੇ ਇਹ ਤੁਸੀਂ ਸ਼ੈੱਡ ਆ ਕੇ ਜਿਹੜਾ ਖੇਤ ਫਾਰਮ ਬਣਾਇਆ, ਇਹ ਕਿਹੜੇ ਸਾਲ ਚ ਬਣਿਆ ਆਪਣਾ ਹੁਣ?
ਇਹ ਆਪਣਾ ਸਾਲ ਹੋ ਗਿਆ।
ਇਹਨੂੰ ਸਾਲ।
ਆਹ ਹੁਣ ਮੰਨ ਲਾ ਵੀ ਆਹ ਦਿਨਾਂ ਚ ਬਣਾਇਆ ਸੀਗਾ।
ਠੀਕ ਹੈ, ਸਾਲ ਕੁ ਹੋ ਗਿਆ ਬਸ ਹਾਂ, ਸਾਲ ਹੋਣ ਵਾਲਾ।
ਹੋਣ ਵਾਲਾ।
ਤੇ ਅੱਛਾ, ਜਿਹੜੀਆਂ ਸਾਰੀ ਆਪਣੀ ਬਰੀਡ ਆ, ਉਦੋਂ ਬਾਅਦ ਫਿਰ ਜਿਹੜੀਆਂ ਘਰੋਂ ਆਪਾਂ ਤਿਆਰ ਕੀਤੀਆਂ, ਉਹਨਾਂ ਤੋਂ ਗਾਹਾਂ ਫੀਮੇਲਾਂ, ਕੋਈ ਸੈਕਸ ਸੀਮਨ ਲੱਗਿਆ, ਫਿਰ ਸਾਰਾ ਕੁਝ ਉਹਨਾਂ ਤੇ ਬਣਾਗਾ।
ਹਾਂ ਹਾਂ, ਸੈਕਸਡ।
ਤੇ ਅੱਜ ਤੱਕ ਸ਼ੇਰੂ, ਜੇ ਆਪਾਂ ਗੱਲ ਕਰੀਏ ਆਪਣੇ ਦੁੱਧ ਦੀ ਕਪੈਸਿਟੀ ਵੀ ਅੱਜ ਤੱਕ ਵੀ ਸਭ ਤੋਂ ਕਿੰਨੇ ਦੁੱਧ ਤੋਂ ਸਟਾਰਟ ਹੋ ਕੇ ਕਿੰਨੇ ਦੁੱਧ ਤੱਕ ਜਾਂਦੀਆਂ ਜਿਹੜੀਆਂ ਗਾਵਾਂ ਆਪਣੀਆਂ?
ਐਵਰੇਜ ਦੁੱਧ ਦੀ?
20-25 ਤੋਂ ਲੈ ਕੇ ਯਾਰ 40 ਤੱਕ ਜਾਂਦੀਆਂ ਆਪਣੀਆਂ ਗਾਵਾਂ। ਹੁਣ ਮੰਨ ਲਾ ਵੀ 40 40, 45 45 ਲੀਟਰ ਦੁੱਧ ਦੇਣਗੀਆਂ।
ਦੇਣਗੀਆਂ।
ਹਾਂ।
ਠੀਕ ਹੈ।
ਹੈ ਨਾ, ਪਿਛਲੇ ਸਾਲ ਵੀ ਦਿੱਤਾ ਹੈਗਾ 40 40 ਦੋ ਤਿੰਨ ਗਾਵਾਂ ਨੇ।
ਠੀਕ ਹੈ।
ਐਤਕੀ ਮੰਨ ਲਾ ਵੀ ਵੱਧ ਗਾਵਾਂ ਆਪਣੀਆਂ 40 40, 45 45 ਲੀਟਰ ਦੁੱਧ ਦੇਣਗੀਆਂ।
ਦੇਣਗੀਆਂ, ਜਿਹੜੀ ਤੁਸੀਂ ਆਪਦੀ ਨਵੀਂ ਨਵੀਂ ਬਰੀਡ ਤਿਆਰ ਹੋਈ ਅੱਛਾ, ਇੱਥੇ ਫਾਰਮ ਤੇ ਤਾਂ ਜਾਣੀ ਕਿ 19 ਚ ਕੰਮ ਚਲਾਇਆ, ਫਾਰਮ 'ਚ ਤਾਂ ਤੁਹਾਡੀ ਮਗਰਲੀ 22 ਦੀ ਐਂਟਰੀ ਹੈ, 23 ਦੀ ਐਂਟਰੀ ਹੈ।
ਨਵੀਂ ਆਪਣਾ ਦੂਜਾ ਸੂਆ ਹੈਗਾ। 23 ਦੀ ਐਂਟਰੀ ਆ।
ਹਾਂ, 23 ਨੂੰ ਤੁਸੀਂ ਬਣਾਇਆ।
ਹਾਂ।
ਤੇ ਇਹ ਫਾਰਮ ਆਪਣੇ ਕਿੰਨੇ ਐਨੀਮਲਾਂ ਦਾ ਬਣਾਇਆ ਹੋਇਆ?
ਇਹ ਆਪਣਾ ਫਾਰਮ 35 40 ਐਨੀਮਲਾਂ ਦਾ ਹੈਗਾ। ਵੈਸੇ ਤਾਂ 50 ਨੇਗੇ, ਮੰਨ ਲਾ ਵੀ ਉਹ ਫਿਰ ਜ਼ਿਆਦਾ ਹੋ ਜਾਣਗੇ।
ਵੀ ਖੁੱਲੇ ਡੁੱਲੇ 35 40 ਮੰਨੋ।
35 40 ਖੁੱਲੇ ਡੁੱਲੇ ਹੋਣਗੇ। ਇੱਧਰ ਨੂੰ ਆਪਾਂ ਮੰਨ ਲਾ ਵੀ ਯਾਰ ਹਾਂ।
ਬਾਕੀ ਆਪਾਂ ਆਪਦੀ ਜ਼ਮੀਨ 'ਚ ਹੀ ਆ। ਵੀ ਜਿਵੇਂ ਜਿੱਧਰ ਨੂੰ ਮਰਜ਼ੀ ਵਧਾਈ ਚੱਲ ਹੁਣ।
ਇੱਧਰ ਨੂੰ ਵਧਣ ਆਪਣਾ ਬਣਾਇਆ ਵਾ ਰੱਖਣ ਦਾ ਵੀ ਇੱਧਰ ਨੂੰ ਵਧਣ।
ਆਓ ਵੀ ਇੱਧਰ ਨੂੰ ਕਿਵੇਂ ਮਰਜ਼ੀ ਵਧਾਈ ਚੱਲ ਗਏ, ਇੱਧਰੋਂ ਪਹੀ ਤੋਂ ਵੜ ਕੇ ਇੱਕ ਵਾਰੀ। ਤੇ ਸਿਰੂ ਜੇ ਆਪਾਂ ਗੱਲ ਕਰੀਏ ਵੱਡੇ ਭਾਈ, ਆਪਾਂ ਇਹਦੀ ਜਿਵੇਂ ਆਪਾਂ ਗਾਂਆਂ ਇਧਰਲੇ ਪਾਸੇ ਸਾਰੀਆਂ ਜਿਹੜੀਆਂ ਆਪਾਂ ਇਧਰੋਂ ਸਟਾਰਟ ਕਰੀ, ਜਿਹੜੀਆਂ ਇਹ ਗਾਵਾਂ ਸੂਪੀਆਂ ਆਪਣੀਆਂ?
ਆ ਆਪਣੇ ਤਿੰਨੇ ਗਾਵਾਂ ਸੂਈਆਂ ਹੋਈਆਂ ਨੇ।
ਇਹ ਤਿੰਨੇ ਗਾਵਾਂ ਨੇ ਬੱਚੇ ਦੇ ਦਿੱਤੇ?
ਹਾਂ, ਤਿੰਨਾਂ ਨੇ। ਇਹਨੇ ਬੱਸੀ ਦਿੱਤੀ ਆ।
ਹਾਂ।
ਨਾਰਮਲ।
ਓਕੇ, ਨਾਰਮਲ ਓਕੇ।
ਨਾਰਮਲ ਸੀਮਨ ਤੋਂ ਆ। ਉਹਨੇ ਵੀ ਨਾਰਮਲ ਸੀਮਨ ਤੋਂ ਬੱਸੀ ਦਿੱਤੀ ਆ।
ਠੀਕ ਹੈ।
ਉਹਨੇ ਬੱਸਾ ਦਿੱਤਾ ਹੈਗਾ।
ਠੀਕ ਹੈ।
ਆਹ ਦੋਨੇ ਮੰਨ ਲਾ ਤੇ ਆਹ ਚਿੱਟੀ ਡੱਬੀ ਤੇ ਉਹ ਕਾਲੀ ਆ ਜਿਹੜੀ।
ਹਾਂ।
ਉਹ ਸਟੋਕੀ ਦੀਆਂ ਨੇ, ਉਹ ਜਿਹੜੀ ਆਪਣੀ ਬੈੜ ਆ ਗਈ ਉਹ ਰਮੰਡਾ ਦੀ ਆ।
ਓਕੇ, ਉਹ ਰਮੰਡਾ ਦੀ ਹੈ।
ਹਾਂ, ਉਹਨੇ ਬੱਸੀ ਦਿੱਤੀ ਹੈਗੀ, ਉਹ ਪਿੰਜਰੇ ਚ ਆ ਗਈ।
ਓਕੇ।
ਆਹ ਜਿਹੜੀ ਆ ਹੋ ਗਈ ਸਟੋਕੀ ਵਾਲੀ ਆ।
ਹਾਂ।
ਇਹਨੇ ਆ ਬੱਸੀ ਦਿੱਤੀ ਆ ਰੇਡੀਓ ਦੀ।
ਇਹਨੇ ਇਹਦੀ ਦਿੱਤੀ ਹੈ।
ਉਹਨੇ ਹੈਮਰ ਦੀ ਦਿੱਤੀ ਆ, ਰਮੰਡਾ ਵਾਲੀ ਨੇ ਹੈਮਰ ਦੀ ਬੱਸੀ ਦਿੱਤੀ ਆ। ਸਟੋਕੀ ਵਾਲੀ ਨੇ ਰੇਡੀਓ ਦੀ ਬੱਸੀ ਦਿੱਤੀ ਹੈਗੀ।
ਠੀਕ ਹੈ, ਤੇ ਜਿਹੜੇ ਸੀਮਨ ਬਾਰੇ ਆਪਾਂ ਗੱਲ ਕਰੇ ਆ, ਕਈ ਭਰਾ ਆਪਾਂ ਨੂੰ ਦੇਖਦੇ ਵੀ ਹੋਣਗੇ, ਉਹਨਾਂ ਨੂੰ ਇਹ ਚੀਜ਼ ਨਹੀਂ ਪਤਾ ਲੱਗਦਾ, ਇਹ ਜਾਣੀ ਕਿ ਵੀ ਕਿਹੜੀ ਸੰਸਥਾ, ਜਿਵੇਂ ABS ਹੋ ਗਈ, PDF ਹੋ ਗਈ।
ABS ਦੀ ਆਪਣੇ ਕੋਲ ਸਾਰੀ ਬਰੀਡ ਆਹ ਜਿਹੜੀ ਹੈਗੀ ABS ਦੀ ਹੈਗੀ।
ਤੇ ਜਿਆਦਾ ਸਿਰਫ ਇੱਕ ਚੀਜ਼ ਮੈਂ ਹੋਰ ਵੀ ਸੁਣੀ ਹੈ ਸਾਰੇ ਭਰਾਵਾਂ ਤੋਂ, ਕਹਿੰਦੇ ਜਿਹੜਾ ABS ਦਾ ਸੀਮਨ ਹੈ, ਇਹਦੀ HF ਗਾਂ ਬਹੁਤ ਮਜ਼ਬੂਤ ਜ਼ਿਆਦਾ ਆਉਂਦੀ ਹੈ ਕਹਿੰਦੇ।
ਵਧੀਆ ਵਧੀਆ ਜੀ।
ਹਨਾ ਵੀ ਜ਼ਿਆਦਾ ਚੰਗਾ ਰਿਜ਼ਲਟ ਮਿਲਦਾ।
ਰਿਜ਼ਲਟ ਹੈਗਾ ਜੀ ਸਾਡੇ ਕੋਲ ਤਾਂ, ਐਵੇਂ ਕਹਿ ਦਈਏ ਹਨਾ।
ਓਕੇ।
ਵਧੀਆ, ਆਹ ਤੁਹਾਡੇ ਸਾਹਮਣੇ ਹੀ ਖੜੀ ਆ।
ਠੀਕ ਹੈ।
ਬਰੀਡ ਆਪਣੀ।
ਤੇ ਦੂਜੀ ਗੱਲ ਆਪਾਂ ਜੇ ਆਪਾਂ ਗੱਲ ਕਰੀਏ ਇਹ ਪੋਰਸ਼ਨ ਦੇ ਵਿੱਚ ਫਿਰ ਇਹ ਕਨਸੀਵ ਵਾਲੀਆਂ
ਇਹ ਹਾਂ, ਇਹ ਸੂਣ ਵਾਲੀਆਂ ਹੀ ਆ ਬਸ, ਇਹ ਵਿੱਚ ਇੱਕ ਦੋ ਗਾਂਆਂ ਦੇ ਦਿਨ, ਦੋ ਦੇ ਤਾਂ ਪੂਰੇ ਹੀ ਆ।
ਅੱਛਾ।
2 ਦਿਨ ਲੈਂਦੀਆਂ ਨੇ।
ਓਕੇ।
ਬਸ ਐਵੇਂ ਆ।
ਵੀ ਜਾਣੀ ਕਿ ਅੱਜ ਸਵੇਰ ਦੇ ਸੂਣਾ ਸਟਾਰਟ ਕੀਤਾ, ਬਣ ਸੂਆ ਪੈਣ ਲੱਗ ਗਿਆ ਫਾਰਮ ਦਾ।
ਸੂਆ ਪੈਣ ਲੱਗ ਗਿਆ, ਉਹ ਉਧਰ ਉਹ ਪਹਿਲਣਾ ਨੇ ਆਪਣੀਆਂ ਚਾਰੇ।
ਓਕੇ, ਉਹ ਪਹਿਲਣਾ, ਉਹ ਵੀ ਸੂਣ ਵਾਲੀਆਂ ਹੀ ਆ?
ਹਾਂ,
ਨਾਲ ਝੋਟੀ ਬੈਠੀ ਆ। ਤੇ ਉਦੋਂ ਬਾਅਦ
ਆਪਣੀ ਇਹ ਮੰਨ ਲਾ ਵੀ 20 25 ਦਿਨ ਰਹਿ ਗਏ।
ਇਹ ਆਪ 14 ਦੱਸ ਦੇਣੀ ਸੀ।
ਇਹ ਇਹਦੀ ਉਹਦੀ ਆ ਇਹ ਯਾਰ ਗੱਗੂ ਬੱਲ ਗੱਗੂ ਬੱਲ ਦੀ ਝੋਟੀ ਆ ਇਹ।
ਗੱਗੂ ਦੀ ਅੱਛਾ, ਇਹਦੀ ਮਾਂ ਮਿਲੇ ਤਾਂ 1470 ਦੱਸਦੀ ਸੀ।
ਹਾਂ, ਉਹਦੀ ਇਹਦੀ ਮਾਂ ਉਹੀ 1470।
ਹਾਂ, ਇਹ ਮੇਰੇ ਦਿਮਾਗ 'ਚ ਨਾ ਕਿਰਾਂ ਟਾਵਲ ਨਾਲ ਗੱਲ
ਇਹ ਮਾਲਾ 25 30 ਕੁ ਦਿਨ ਰਹਿ ਗਏ ਇਹਦੇ ਵੀ ਸੂਣ ਦੇ।
ਅੱਛਾ, ਇਹ ਵੀ ਚੰਗੀ ਬਣੀ ਜਾਂਦੀ ਹੈ?
ਹੂੰ, ਪੂਰੀ ਵਧੀਆ।
ਬਹੁਤ ਸੋਹਣੀ ਪਲੀ ਪੁਲੀ ਵਧੀਆ, ਗਾਵਾਂ ਗੂਵਾਂ ਨਾਲ ਭਿੜਦੀ ਨਹੀਂ ਫਿਰ ਐ ਬੜਾ?
ਨਾ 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 ਨਾ, 1% ਵੀ ਨਹੀਂ, ਖੁੱਲ ਗਈ ਐਂ ਬਸ।
ਠੀਕ ਹੈ, ਤੇ ਉਦੋਂ ਬਾਅਦ ਫਿਰ ਇਹ ਆਪਣੇ ਇਹ ਵੀ ਇਹ ਬੈੜਾਂ ਪਹਿਲਾਂ ਸੂਣ ਵਾਲੀਆਂ ਹੋ ਗਈਆਂ, ਤੇ ਇੱਧਰ ਫਿਰ ਆ ਜਿਹੜੀਆਂ ਛੋਟੀਆਂ ਹੈ?
ਇਹ ਹਾਂ, ਇਹ ਐਤਕੀਂ ਬਸ ਇਹਨਾਂ ਦੇ ਇਹ ਟੀਕੇ ਲੈ ਲੈਣਗੀਆਂ।
ਤੇ ਸਿਰੂ ਜਿਵੇਂ ਇਹਨਾਂ ਦੀ ਹਾਈਟ ਹੈ ਬਾਈ, ਤਾਂ ਜਿਹੜੇ ਲੋੜ ਤੇ ਇਹਨਾਂ ਦੀ ਹਾਈਟ ਆਉਂਦੀ ਹੈ ਤੇ ਉਦੋਂ ਜਿਹੜੀ ਮਤਲਬ ਇਹਨਾਂ ਨੂੰ ਵੀ ਕਿੰਨਾ ਟਾਈਮ ਕਿੰਨਾ ਟਾਈਮ ਮਤਲਬ ਇਹ ਅੱਜ ਵੀ ਹੋ ਗਈਆਂ, ਕਿੰਨੇ ਕਿੰਨੇ ਟਾਈਮ ਦੀਆਂ?
ਇਹ ਸਾਲ ਸਾਲ ਦੀਆਂ ਹੋ ਗਈਆਂ ਵੀਰੇ।
ਅੱਛਾ, ਇਹ ਸਾਲ ਸਾਲ ਦੀਆਂ ਹੋ ਗਈਆਂ।
ਹਾਂ, ਇੱਕ ਬੱਸੀ ਇਹਨਾਂ ਦੀ ਛੋਟੀ ਹੈਗੀ, 40 ਇੱਕ 20 ਦੀ ਆ ਉਹ ਮੈਨੂੰ ਲੱਗਦਾ, ਉਹ ਛੋਟੀ ਇਹਨਾਂ ਚ, ਦੂਜੀਆਂ ਸਾਲ ਸਾਲ ਦੀਆਂ।
ਹਾਂ, ਠੀਕ ਹੈ।
ਇਹਨਾਂ ਦਾ 3.5 3 ਕੁਆਂਟਲ ਤੋਂ ਵਜਨ ਉੱਤੇ ਆ ਚਾਰਾਂ ਦਾ ਹੀ।
ਅੱਛਾ, 3.5 ਕੁਆਂਟਲ ਤੋਂ ਵਜਨ ਉੱਤੇ ਆ।
ਕੋਈ 3.75 ਦੀ ਆ, ਕੋਈ 3.5 ਦੀ ਆ, ਐਵੇਂ ਆ ਚਾਰੇ ਬੱਸੀਆਂ।
ਓਕੇ, ਜਾਣੀ ਕਿ ਵੀ ਕਨਸੀਵ ਕਰਨ ਨੂੰ ਹੁਣ ਤਿਆਰ ਆ ਜਾਵਾਂ ਵੀ ਇੰਨੇ ਵਜਨ ਤੇ ਕਨਸੀਵ ਕਰਵਾ ਦਿੰਦੇ ਆ।
ਹਾਂ ਹਾਂ ਤੇ ਹਾਂ ਬਾ 3 ਕੁ ਮਹੀਨੇ ਹੋਰ ਆ, 11ਵੇਂ 12ਵੇਂ ਮਹੀਨੇ ਚ ਆਪਾਂ ਕਰਾਵਾਂਗੇ ਇਹਨਾਂ ਨੂੰ ਗੱਭਣ।
ਓਕੇ, ਤੇ ਜਿਹੜੀਆਂ ਆਪਣੀਆਂ, ਓਕੇ, ਜਿਹੜੀਆਂ ਇਹ ਬੈੜਾਂ ਆ ਗਈਆਂ
ਹੋਰ ਇਹ ਆਹ ਮਤਲਬ ਟਾਈਮ ਪਿਆ ਇਹਨਾਂ ਦਾ, ਇਹ ਡਿੱਗੋ ਵੀ ਦੀ ਆ ਬੱਸੀ ਆਪਣੀ।
ਓਕੇ,
ਇਹਨਾਂ ਦਾ ਮੰਨ ਲਾ ਵੀ ਵੱਧ ਟਾਈਮ ਪਿਆ ਗਾ, ਇਹ ਜਨਵਰੀ ਚ ਸੂਣਾ ਇਹਨਾਂ ਨੇ ਦੋਨਾਂ ਨੇ।
ਜਨਵਰੀ ਸੂਣਾ। ਤਾਂ ਸਿਰਫ ਜੇ ਐਂਡ ਵਾਲੀ ਆਪਾਂ ਗੱਲ ਕਰੀਏ, ਆਪਣੇ ਸਾਰਿਆਂ ਦਾ ਮੁੱਦਾ ਇਹ ਹੁੰਦਾ ਹਨਾ, ਐਵੇਂ ਜਿਵੇਂ ਮੰਨ ਲਓ ਜਿਹੜੇ ਬੰਦਿਆਂ ਨੇ ਕੰਮ ਵੀ ਨਹੀਂ ਕਰਨਾ ਹੁੰਦਾ, ਆਪਾਂ ਫਾਰਮਾਂ ਦੇ ਵਿੱਚ ਕੰਮ ਕਰਦੇ ਆ ਜੀ, ਉਹਦੇ ਵਿੱਚ ਤਾਂ ਕੱਟਾ ਐਂ ਕਰਦੇ ਆ, ਬਹੁਤ ਕਰਦੇ ਆ, ਵਧੀਆ।
ਹੂੰ ਹੂੰ
ਤਾਂ ਜਦੋਂ ਦੀ ਤੁਸੀਂ ਫਾਰਮ 'ਚ ਆਏ ਆ ਤੇ ਆਉਣ ਵਾਲਾ ਪਲਾਨ ਕੀ ਆ ਤੁਹਾਡਾ?
ਆਪਣਾ ਪਲਾਨ ਵੀਰੇ ਵਧਾਉਣ ਦਾ ਹੀ ਹੈਗਾ, ਅੱਗੇ ਵਧਣਾ ਆਪਾਂ ਆਪਣੀ ਆਪਦੀ ਬਰੀਡ ਤਿਆਰ ਕਰੀ ਜਾਂਦੇ ਆਗੇ ਅੱਗੇ।
ਵੀ ਆਪਦੀ ਤਿਆਰ ਕਰਕੇ ਵਧਣਾ, ਹੌਲੀ ਹੌਲੀ ਆਸਤੇ ਆਸਤੇ ਵਧਣਾ ਹੈ।
ਹਾਂ ਹਾਂ, ਹੌਲੀ ਹੌਲੀ, ਐ ਨਹੀਂ ਵੀ ਮੁੱਲ ਲੈ ਕੇ ਵਧਣਾ।
ਮਗਰ ਬਰੀਡ ਤਿਆਰ ਹੋ ਗਈ, ਜੇ ਇੱਥੇ ਆਪਣੀ ਆਉਣ ਮੰਨ ਲਾ ਫੀਮੇਲਾਂ ਸਮਾਉਣੇ, ਜੇ ਗਾਵਾਂ ਆਪਾਂ 15 ਸਮਾਉਣ ਲੱਗ ਗਏ, ਜੇ ਨੈਚੁਰਲ ਬਿਨਾਂ ਸੈਕਸ ਸੀਮਨ ਤੋਂ ਵੀ ਤੁਸੀਂ ਬੱਸੀਆਂ ਪੈਦਾ ਕਰਾਵੋਗੇ ਤਾਂ 5-7 ਵੀ ਆਪਣੇ ਕੋਲੇ ਹਰ ਸਾਲ ਵਧੀ ਜਾਣੀਆਂ।
ਹਾਂ, ਆਪਣੀਆਂ ਦੇਖ ਲਓ, ਤਿੰਨਾਂ ਚੋਂ ਦੋ ਤਾਂ ਆਈ ਗਈਆਂ, ਨੌ ਦੂਜੇ ਚ ਸੈਕਸਡ ਆ ਗਈਆਂ ਆਪਣੇ ਕੋਲੇ ਪੰਜ।
ਦੋ ਤਾਂ ਆਈ ਗਈਆਂ, ਹਾਂ, ਪੰਜ, ਠੀਕ ਹੈ।
ਪੰਜ ਨੇ, ਪੰਜਾਂ ਚੋਂ ਮੰਨ ਲਓ ਚਾਰ ਤਾਂ ਆਉਣੀਆਂ ਨੇ ਆਪਾਂ।
ਚਾਰਾਂ ਦਾ ਯਕੀਨ ਹੀ ਆ ਪੱਕਾ। ਹਾਂ, ਬਿਲਕੁਲ ਬਿਲਕੁਲ।
ਹਾਂ, ਚਾਰ ਤਾਂ ਆਉਣਗੀਆਂ, 99% ਹੁੰਦਾ ਇਹਨਾਂ ਦਾ।
ਤਾਂ ਦੂਜੀ ਗੱਲ ਹੁਣ ਜਿਵੇਂ ਮੰਨ ਲਓ ਸੂਆ ਚਲੋ ਤੁਹਾਡੇ ਕੋਲ ਸਟਾਰਟ ਹੀ ਆ ਜੇ, ਇੱਧਰਲੀਆਂ ਸਾਰੀਆਂ ਸੂਣ ਵਾਲੀਆਂ, ਦੁੱਧ ਕਿੰਨਾ ਹੋ ਜਾਂਦਾ ਹੁਣ?
ਦੁੱਧ ਆਪਣਾ ਹੁਣ ਕੁਆਂਟਲ ਦੁੱਧ ਹੈਗਾ।
ਅੱਛਾ, 1 ਕੁਇੰਟਲ ਦੁੱਧ ਹੋ ਜਾਂਦਾ।
ਹਾਂ, ਹਲੇ ਮਤਲਬ ਬੌਲਾ ਹੀ ਆ, ਬੌਲਾ ਹੀ ਆ।
ਬੌਲੀ ਆ ਜੀ, ਸਟਾਰਟਿੰਗ ਹੀ ਆ ਹੁਣ,
ਹਾਂ, ਸਟਾਰਟਿੰਗ ਆ ਗਈ 4 5, ਆਹ 4 4.5 ਕੁਆਂਟਲ ਤੇ ਆਪਣੀ ਐਵਰੇਜ ਆ ਜਾਊਗੀ।
ਐਵਰੇਜ ਆ ਜਿਹੜੀ ਫਾਰਮ ਦੀ ਹੈ।
ਹਾਂ, ਜਾਊਗੀ।
ਹੁਣ ਕੁਇੰਟਲ ਤੋਂ ਇੱਕ ਟਾਈਮ ਦੇ ਕੁਇੰਟਲ ਤੋਂ ਸ਼ੁਰੂ ਹੋਇਆ ਕੰਮ, ਠੀਕ ਆ।
ਹਾਂ,
ਹੁਣ 2 ਕੁਇੰਟਲ ਦੁੱਧ ਦਿੰਦਾ, ਤਾਂ ਜਿਆਦਾ ਤੁਹਾਡੀ 3.5 4 ਕੁਇੰਟਲ ਤੇ ਪਹੁੰਚ ਜਾਂਦਾ ਜਦੋਂ ਹੁਣ ਸੂਆ ਪੈ ਗਿਆ, ਠੀਕ ਆ।
ਹੂੰ ਹੂੰ 4 4.5 ਤੇ ਜਾਊਗੀ।
ਉਹ ਨਾਲ ਫਿਰ ਫੀਫੂ ਮਿਲਣ ਨੂੰ ਵੀ ਪਿਆਉਣਾ ਪੈਂਦਾ, ਉਸ ਹਿਸਾਬ ਨਾਲ 3 ਕੁ ਮਹੀਨੇ ਤੱਕ ਤਾਂ ਪਿਆਉਣੇ ਆ।
ਹੂੰ ਦੁੱਧ ਫੀਮੇਲ ਨੂੰ 6 ਲੀਟਰ ਦੁੱਧ ਪਿਆਉਣੇ ਆ ਜੀ ਜਪਦੀ ਤੋਂ 3 ਮਹੀਨੇ, 3 ਮਹੀਨੇ ਪਿਆਉਣੇ ਆ।
ਜੰਮਦੀ ਤੋਂ ਲਾ ਕੇ ਕਿੰਨਾ ਕਿੰਨਾ ਟਾਈਮ ਪਿਆਉਣਾ? 6 ਲੀਟਰ 3 ਮਹੀਨੇ ਪਿਆਉਣਾ। ਤੇ
ਫਿਰ ਮੰਨ ਲਾ ਮਹੀਨਾ ਕੁ ਪਿਆ ਕੇ ਇਹ ਤੋਂ ਬਾਅਦ ਥੋੜੀ ਨਾਲ ਖੁਰਾਕ ਧਰਨ ਲੱਗ ਜਾਂਗੇ, ਫੀਡ ਤਿਆਰ ਕਰਦਾ ਕਾਫ ਸਟਾਰਟਰ।
ਹਾਂ, ਖੁਰਾਕ ਫੀਡ ਸਟਾਰਟ ਕਰਨਾ ਹੈ। ਫੀਡ ਜ਼ਿਆਦਾ ਸਿਰਫ ਕਿਹੜੀ ਕੰਪਨੀ ਦੀ ਜ਼ਿਆਦਾ ਵਰਤਦੇ ਆ ਬਾਈ?
ਆਪਾਂ ਕਾਰਗਿਲ ਤੋਂ ਵੀ ਵਰਤਦਾ ਜੀ ਕਾ ਉਹ ਸਾਰੀ।
ਅੱਛਾ, ਕਾਰਗਿਲ ਦੀ ਜ਼ਿਆਦਾ ਰਿਜ਼ਲਟ ਚੰਗਾ ਆਉਂਦਾ, ਠੀਕ ਹੈ।
ਹਾਂ, ਕਾਰਗਿਲ ਦੇ ਟ੍ਰਾਂਜੈਕਸ਼ਨ ਵੀ, ਹੀਫਰ ਵੀ, ਡੈਰੀ ਬੱਟੇ।
ਤੇ ਬੱਚੇ ਨੂੰ ਕੋਈ ਜੋਕ ਕੇ ਪਾਉਣੇ ਆ ਕਿ ਜਿੰਨੀ ਖਾ ਲੇ ਉਨੀ?
ਬੱਚੇ ਨੂੰ ਤਾਂ ਉਹਨੂੰ ਹੀ ਪਾ ਦਈਦੇ, ਪਹਿਲਾਂ ਦੇਖਦੇ ਆਂਗੇ ਐ ਤਾਂ ਮੰਨ ਲਾ ਵੀ ਕਿਲੋ 2 ਕਿਲੋ ਪਾ ਕੇ ਵੀ ਕਿੰਨੀ ਕੁ ਖਾਂਦਾ ਗਾ, ਦਿਨ ਚ ਖਾਂਦਾ ਕਿਲੋ ਜਾਂ 2 ਕਿਲੋ ਖਾਂਦਾ ਗਾ, ਉਸ ਹਿਸਾਬ ਨਾਲ ਫਿਰ ਡੋਂਗੇ ਆਪਣੇ ਕੋਲੇ ਕਿਲੋ ਕਿਲੋ ਵਾਲੇ ਉਹ ਪਏ ਹੈਗੇ, ਉਸ ਹਿਸਾਬ ਨਾਲ ਪਾ ਦਈਦੇ ਆ।
ਅੱਛਾ, ਠੀਕ ਹੈ। ਹਾਂ ਹਾਂ, ਉਸ ਹਿਸਾਬ ਨਾਲ ਐਵਰੇਜ ਵਧਾਈ ਜਾਂਦੇ ਆ ਜਿੰਨੀ ਖਾ ਲੇ।
ਹਾਂ, ਜਿਹੜਾ ਆਪਣਾ ਗਾ ਹੈਗਾ ਚਾਰ ਹੈਗਾ, ਤੂੜੀ ਆ, ਫੀਡ ਆ, ਇਹ ਸਾਰੀ ਆਪਾਂ ਕੰਡੇ ਤੇ ਜੋਖ ਕੇ।
ਹਾਂ ਹਾਂ ਹਾਂ, ਕੰਡੇ ਤੇ ਜੋਕ ਕੇ ਪਾਉਣੇ ਆ। ਇੱਕ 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 ਐਨੀਮਲ ਨੂੰ ਐ ਮੰਨੋ ਵੀ ਤੁਸੀਂ ਕੱਖ ਇਹ ਦੋ ਵਾਰੀ ਰਲਾਉਣੇ ਕਿ ਇੱਕ ਵਾਰੀ ਰਲਾਉਣੇ ਦਿਨ ਚ?
ਹਾਂ, 20-20 ਕਿਲੋ ਇੱਕ ਵਾਰ ਵੀ ਰਲਾਏ ਵੇ ਤੜਕੇ ਦੇ 8 8:30 ਵਜੇ ਦੇ ਅਸੀਂ ਰਲਾਤੇ ਸੀ, ਕੋਈ ਬੰਦਾ ਨਹੀਂ ਆਪਣਾ ਰੱਖਿਆ ਵਾ, ਆਪਾਂ ਆਪ ਹੀ ਕੰਮ ਕਰਦੇ ਆ ਸਾਰਾ ਇਹ।
ਅੱਛਾ, ਇਹ ਤੁਸੀਂ ਦੋਨੇ ਜਾਣੀ ਕਰਦੇ ਆ।
ਹਾਂ, ਦੋਨੇ ਹੀ, ਵੱਡਾ ਤੇ ਮੈਂ।
ਤੇ ਤੁਸੀਂ ਦੂਜੀ ਗੱਲ ਸਿਰ ਜਿਵੇਂ ਹੁਣ ਆਹ ਕੱਖ ਆਪਣੇ ਰਲਾਏ ਪਏ ਆ, ਇਹ ਹੁਣ ਹੱਥ ਨੇ ਦੁਬਾਰੇ ਪਾਉਂਗੇ ਤੁਸੀਂ?
ਹੂੰ ਨਹੀਂ ਨਹੀਂ, ਕੱਲ ਸਵੇਰ ਤੱਕ।
ਇਹ ਕੱਲ ਤੱਕ ਦੇ ਆ, ਕੱਲ ਨੂੰ 8 ਵਜੇ ਹੀ ਰਲਾਉਣੇ ਆ।
ਹਾਂ, ਸਵੇਰ ਤੱਕ ਦੇ, ਕੱਲ ਦੇ 8 ਵਜੇ ਤੱਕ ਦੇ ਆ।
ਅੱਛਾ, ਇੱਕ ਵਾਰੀ 8 ਵਜੇ ਤੁਸੀਂ ਰਲਾ ਕੇ ਫ੍ਰੀ ਆ, ਹੁਣ ਸਵੇਰ ਤੱਕ ਦੇ ਆ।
ਹੂੰ ਹਾਂ ਹਾਂ,
ਤਾਂ ਹੁਣ ਇਹਦੇ ਵਿੱਚੋਂ ਇਹ ਵੀ ਦੱਸੋ, ਜਿਹੜੇ ਭਰਾ ਨਵੇਂ ਆ, ਲਓ ਵੀ ਮਿੱਤਰੋ ਕਾਪੀ ਪੈਨ ਕੋਲੇ ਹੋਵੇ ਤੁਹਾਡੇ, ਇਹ ਜਿਹੀਆਂ ਗੱਲਾਂ ਨੋਟ ਕਰ ਲਓ ਜਿਹੜੀਆਂ ਅੱਜ ਜਮੀ ਮੈਂ ਨਵੇਂ, ਇਹ ਬਹੁਤ ਸੋਹਣਾ ਫਾਰਮ ਤੇ ਕਾਮਯਾਬ ਫਾਰਮ ਹੈ, ਜਿਨ੍ਹਾਂ ਨੇ ਘਰ ਦੀ ਬਰੀਡ ਦੇ ਉੱਤੋਂ ਕੋਈ ਜ਼ਿਆਦਾ ਕੋਈ ਪੈਸਾ ਨਹੀਂ ਚੱਕਿਆ, ਨਾ ਕੋਈ ਖਰੀਦੀਆਂ ਨਾ ਕੁਛ ਕੀਤੀਆਂ। ਇੱਕ ਦੋ ਗਾਵਾਂ ਦਾ ਸ਼ੌਂਕ ਸੀ, ਮਾੜਾ ਮੋਟਾ ਦੁੱਧ ਪਾ ਲਿਆ, ਇੱਕ ਅੱਧੀ ਵਧਾ ਲਈ। ਇਹਨਾਂ ਨੇ ਉਦੋਂ ਬਾਅਦ ਸਾਰੀ ਆਪ ਦੀ ਬਰੀਡ ਹੀ ਤਿਆਰ ਕੀਤੀ ਹੈ। ਹੁਣ ਵੀ ਇਹਨਾਂ ਦਾ ਪਲਾਨ ਦੋਨੇ ਭਰਾਵਾਂ ਦਾ ਇਹੀ ਹੈ ਵੀ ਅਸੀਂ ਜਿਵੇਂ ਇਹਨੇ ਦੱਸਿਆ ਹੀ ਹੈ ਸ਼ੇਰੂ ਨੇ ਤੁਹਾਨੂੰ ਪਹਿਲਾਂ ਵੀ, ਵੀ ਅਸੀਂ ਉਸ ਲੋਟ ਨਹੀਂ ਵਧਾਉਂਦੇ ਵੀ ਖਰੀਦੀਆਂ ਆਏ ਨਹੀਂ, ਵੀ ਜਿਵੇਂ ਪੰਜ ਹੁਣ ਸੈਕਸੀ ਤੋਂ ਸੂਣ ਵਾਲੀਆਂ ਦੋ ਫੀਮੇਲ ਆਈ ਗਈਆਂ, ਵੀ ਹਰ ਸਾਲ ਜੇ ਸਾਡੇ ਕੋਲੇ ਪੰਜ ਸੱਤ ਫੀਮੇਲਾਂ ਵੀ ਆਉਂਦੀਆਂ, ਹਰ ਸਾਲ ਹੀ ਪੰਜ ਸੱਤ ਇਹਨਾਂ ਕੋਲੇ ਗਾਂਆਂ ਨਵੀਆਂ ਸੂਣੀਆਂ ਰਹਿਣਗੀਆਂ।
ਪੰਜ।
ਜਿਵੇਂ ਅਗਲੇ ਸਾਲ ਨੂੰ ਇਹ ਚਾਰ ਸੂਣ ਵਾਲੀਆਂ, ਜਿਹੜੀਆਂ ਐਤਕੀਂ ਜਨਮ ਲੈਣਗੀਆਂ ਉਹ ਉਦੋਂ ਅਗਲੇ ਸਾਲ ਸੂ ਪਾਣਗੀਆਂ।
ਚਾਰ, ਹਾਂ, ਦੁੱਧ ਅਗਲੇ ਸਾਲ ਦੁੱਧ ਤੇ ਆ ਜਾਣਗੇ।
ਠੀਕ ਹੈ, ਇੰਨੇ ਦੇ ਵਿੱਚ ਹੀ ਇਹ ਜਾਣੀ ਕਿ ਵੀ 5-4 ਸਾਲਾਂ 'ਚ ਉਹੀ 100 ਗਾਂ ਦਾ ਉਹਦਾ ਟਾਰਗੇਟ ਪੂਰਾ ਛੇਤੀ ਹੋ ਜਾਣਾ ਹੈ।
ਹੋ ਜੂਗਾ, ਹੋ ਜੂਗਾ, ਹੋ ਜੂਗਾ।
ਤਾਂ ਬਾਕੀ ਤੁਸੀਂ ਜਿਵੇਂ ਹੁਣ ਫੀਡ ਦੀ ਆਪਾਂ ਗੱਲ ਕਰਦੇ ਹਾਂ, ਖੁਰਾਕ ਦੀ ਕਰਦੇ ਹਾਂ, ਇਹ ਚੀਜ਼ ਪੈਨ ਕਾਪੀ ਤੁਹਾਡੇ ਕੋਲੇ ਹੋਵੇ, ਨੋਟ ਕਰਿਓ। ਸਿਰਫ ਜਿਵੇਂ ਹੁਣ ਬਾਈ ਆਪਣੀ ਐਵਰੇਜ ਦਾ ਹੁਣ ਕੀ ਪਤਾ ਲੱਗਦਾ ਤੁਹਾਨੂੰ, ਜਿਵੇਂ ਆਹ ਫੀਮੇਲ ਆ, ਆਪਾਂ ਛੋਟੀਆਂ ਤੋਂ ਸਟਾਰਟ ਕਰਦੇ ਹਾਂ, ਜਿਹੜੀਆਂ ਫੀਮੇਲਾਂ ਸਾਲ ਕੁ ਤੱਕ ਦੀਆਂ 3 ਕੁਆਂਟਲ ਵਜਨ ਵਾਲੀਆਂ ਹਨਾ, ਇਹ AI ਨੂੰ ਤਿਆਰ ਹੋਣ ਵਾਲੀਆਂ, ਇਹਨਾਂ ਨੂੰ ਜਿਹੜੀ ਹੁਣ ਫੀਡ ਹੈ ਇਹਨਾਂ ਨੂੰ ਕਿੰਨਾ ਚਾਰ ਪੈਂਦਾ, ਕਿੰਨੀ ਦਿਨ ਦੀ ਇੱਕ ਪਸ਼ੂ ਨੂੰ ਫੀਡ, ਕਿੰਨੀ ਤੂੜੀ ਹੈ
ਹਾਂਜੀ ਹਾਂਜੀ। ਹੂੰ। ਹਾਂ ਹਾਂ। ਇਹਨਾਂ ਨੂੰ 10 ਕਿੱਲੋ ਤਾਂ ਇੱਕ ਗਾਂ ਬੱਸੀ ਨੂੰ ਚਾਰ ਪਾਉਣੇ ਆਪਾਂ ਇੱਕ ਟਾਈਮ ਦਾ, ਸਾਰੇ ਦਿਨ ਦਾ, ਸਵੇਰ ਤੱਕ ਦਾ, ਮਤਲਬ ਸਵੇਰੇ 24 ਘੰਟੇ ਦਾ।
ਇੱਕ ਟਾਈਮ ਦੀ, ਆ ਸਾਰੇ ਦਿਨ ਦੀ? ਹਾਂ, 24 ਘੰਟਿਆਂ ਦਾ। ਹਾਂ,
ਤੇ ਇਹਨਾਂ ਨੂੰ ਪੈਂਦੀ ਹੈਗੀ 2 ਕਿੱਲੋ ਤੂੜੀ ਪੈਂਦੀ ਹੈਗੀ, 8 ਕਿੱਲੋ ਤੂੜੀ ਹੋ ਗਈ ਚਾਰਾਂ ਨੂੰ, ਇੱਕ ਨੂੰ 2 ਕਿੱਲੋ ਹੋ ਗਈ।
ਆ 2 ਕਿਲੋ ਤੂੜੀ। ਹਾਂ, ਆਓ ਇੱਕ ਨੂੰ 2 ਕਿਲੋ ਹੋ ਗਈ, 12 ਕਿਲੋ ਹੋ ਗਿਆ ਸਮਾਨ।
ਹਾਂ, 2 ਕਿੱਲੋ ਫੀਡ ਪਾਉਣੇ ਹੈਗੇ।
2 ਕਿਲੋ ਫੀਡ 14 ਕਿਲੋ ਹੋ ਗਿਆ।
ਹੀਫਰ ਡਰਾਈ ਤੇ ਆਪਾਂ dairy protein kilo kilo ਦੋਨਾਂ ਨੂੰ, ਆਹ ਇੱਕ ਨੂੰ 2 ਕਿੱਲੋ ਹੋ ਗਈ।
dairy protein kilo kilo ਇੱਕ ਨੂੰ 2 ਕਿਲੋ ਹੋ ਗਈ,
ਅਸੀਂ ਤਾਂ ਮੰਨ ਲਾ ਵੀ ਆਹ 2 ਕਿੱਲੋ ਹੀ ਪਾਉਂਦੇ ਆਉਣੇ ਆ ਯਾਰ।
ਯਾਨੀ ਕਿ 2 ਕਿਲੋ ਫੀਡ, 2 ਕਿਲੋ ਤੂੜੀ, 4 ਕਿਲੋ, 10 ਕਿਲੋ 4, ਤੇ ਇਹ 14 ਤੋਂ 15 ਕਿਲੋ ਇੱਕ ਬੈਠਦਾ ਇਹਦਾ ਸਾਲ ਤੱਕ ਦੀਆਂ।
ਹਾਂ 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 ਹਾਂ, ਵਾਧੂ ਆ ਇਹਨਾਂ ਕਿੰਨਾ ਮਰਜ਼ੀ ਖਵਾਈ ਜਾਈਏ, ਸਵੇਰ ਤੱਕ ਖਾਣਗੀਆਂ ਇਹ ਹੈਂ, ਮਗਰੋਂ ਫਿਰ ਐਂ ਢਿੱਡ ਕੱਢ ਲੈਂਦੀਆਂ ਜੇ ਵੱਧ ਵੀ ਖਾ ਪਾ ਦਾਂਗੇ ਤਾਂ ਉਹ ਐਂ ਢਿੱਡ ਜੇ ਕੱਢਣਾ।
ਇਹ ਇੰਨਾ ਬਹੁਤ ਹੋਇਆ ਇਹਨਾਂ ਨੂੰ। ਓਵਰ ਖਵਾਉਣ ਨੂੰ ਤਾਂ ਬੰਦੀ ਘਰ ਖਵਾਈ ਚੱਲੋ, ਉਹਦੇ ਮੂੰਹ ਇਹਨਾਂ ਨੇ ਤਾਂ ਖਾਈ ਜਾਣਾ। ਓਕੇ ਓਕੇ, ਫਿਰ ਉਹੀ ਫਿਰ ਗੋਹੀ ਬੇਇੱਜ਼ਤੀ ਬੇਇੱਜ਼ਤੀ ਹੈ, ਗੋਹੀ ਕਰਨਾ ਜ਼ਿਆਦੇ।
ਹਾਂ, ਇੰਨਾ ਕੀ ਚਾਹੀਦਾ ਇਹਨਾਂ ਨੂੰ।
ਠੀਕ ਆ, ਉਦੋਂ ਬਾਅਦ ਸਿਰ ਦੂਜਾ ਤੇਰੇ ਕੋਲੇ ਪੋਰਸ਼ਨ ਆ ਗਿਆ, ਚਲਾ ਵਿੱਚ ਵੱਡੀ ਗਾਂ ਵੀ ਆ, ਇਹਨੂੰ ਤਾਂ ਆਪਾਂ ਛੱਡੋ ਕਰਾਂ, ਵੱਡੀ ਗਾਂ ਦੀ ਤਾਂ ਚੱਲ ਐਵਰੇਜ ਉੱਧਰ ਲੱਗ ਜੂ।
ਹਾਂ
ਜਿਵੇਂ ਹੁਣ ਆਹ ਵੈੜ ਆ ਤੁਹਾਡੇ ਕੋਲੇ, ਇਹ ਤੁਹਾਡੀ ਕਨਸੀਵ ਕਰਾਈ ਵੀ ਹਜੇ ਟਾਈਮ ਇਹਦਾ 3-4 ਮਹੀਨੇ ਪਿਆ ਉਹ ਹਨਾ।
ਹਾਂ, ਜਨਵਰੀ 'ਚ ਸੂਣਾ ਨੇ।
ਜਿਹੜੀਆਂ ਇਹ ਵੈੜਾਂ ਹੁੰਦੀਆਂ, ਜਿਵੇਂ ਉਹ ਵੈੜਾਂ ਆਪਣੀਆਂ ਮੰਨ ਲਓ ਕਨਸੀਵ ਕਰ ਗਈਆਂ ਅੱਜ ਤੋਂ 5-6 ਮਹੀਨੇ ਤੱਕ, ਉਦੋਂ ਬਾਅਦ ਹੁਣ ਕਿੰਨਾ ਟਾਈਮ ਇੰਨੀ ਇੰਨੀ ਖੁਰਾਕ ਪਤਾ ਵਧਾਵੋਗੇ ਕਦੋਂ ਉਹਨਾਂ ਦੀ
ਹੂੰ। ਬਾਈ ਚ ਉਹਨਾਂ ਦੀ ਮਸ ਜਦੋਂ 2 ਮਹੀਨੇ ਰਹਿ ਗਏ, 2.5 ਮਹੀਨੇ ਰਹਿ ਗਏ, 60-65 ਦਿਨਾਂ ਤੇ ਵਧਾਵਾਂਗੇ, 70 ਦਿਨਾਂ ਤੇ ਐਂ ਚੱਲਣਗੀਆਂ ਕੇਰਾਂ ਤਾਂ।
ਸੂਣ ਚ? ਹੁਣ ਇੱਕ ਵਾਰੀ ਆਹੀ ਇੰਨੀ ਖੁਰਾਕ ਹੀ ਚੱਲਣੀ ਹੈ। ਓਕੇ, ਇਵੇਂ ਜੱਕਰੀ ਚੱਲਣੀ ਹੈ।
ਇਹ ਵੀ ਆਹ ਵੀ 2 ਕਿੱਲੋ ਫੀਡ ਤੇ ਚੱਲ ਰਹੀ ਉਹੀ ਹੀਫਰ ਤੇ।
ਅੱਛਾ, ਇਹ ਵੀ ਚੱਲਦੇ, ਤੇ ਇਹਦਾ ਫਿਰ ਵਜਨ ਦੇ ਹਿਸਾਬ ਨਾਲ ਚਾਰ ਕਿੰਨਾ ਇਹਨੂੰ ਦਿੰਦਾ?
ਹਾਂ, ਇਹਦਾ 4-10 ਕਿੱਲੋ ਹੀ ਆ ਬਸ, 10 ਖਾਲੇ ਜਾਂ 15, 10 ਜਾਂ 15 ਖਾਲੇ ਬਸ।
ਇਹਦਾ ਵੀ ਹਜੇ ਜਾਣੀ ਕਿ ਸੂਣ ਤੱਕ 10 ਕਿਲੋ ਹੀ ਚੱਲਣਾ ਹੈ
ਹਾਂ ਹਾਂ ਹਾਂ, ਬਸ ਬਾਹਲਾ ਨਹੀਂ।
ਬਸ। ਆਹੋ ਜੇ ਕਈ ਵਾਰੀ ਕੋਈ ਵੱਧ ਖਾਣ ਵਾਲਾ ਮਾੜਾ ਮੋਟਾ ਊਂ ਤੱਕ ਨਾਲ ਵੱਧ ਪੈ ਜਾਂਦਾ।
ਇਹਦੇ ਨਾਲ ਹੁਣ ਥੋੜਾ ਜਿਹਾ ਸਾਨੂੰ ਆਹ ਜਗ੍ਹਾ ਦਾ ਸੀਗਾ ਥੋੜਾ ਜਿਹਾ ਤੰਗ ਕਰਕੇ ਉਹ ਆ, ਹਲੇ ਥੋੜੀ ਜਿਹੀ ਮੈਨੇਜਮੈਂਟ ਦੀ ਸਾਨੂੰ ਉਹ ਔਖਾ ਲੱਗਿਆ।
ਓਕੇ, ਇਹਦਾ ਹੋ ਗਿਆ, ਠੀਕ ਹੈ। ਤੇ ਜੇ ਸਿਰ ਹੁਣ ਆਪਾਂ ਇਹ ਵੱਡੀਆਂ ਗਾਂਆਂ ਦੀ ਕਰਕੇ ਇਹਨੂੰ ਸੂਣ ਵਾਲੇ ਚੱਲ ਹਿਸਾਬ ਦਾ ਤਾਂ ਆਪਾਂ ਬਾਅਦ ਚ ਗੱਲ ਕਰਾਂਗੇ।
ਹੂੰ
ਇਹਨੂੰ ਤੂੰ ਐ ਮੰਨ ਵੀ ਇਹ ਮਹੀਨੇ ਮਹੀਨੇ ਨਹੀਂ ਸੂਆਂ ਹੋਊਗਾ। ਹੁਣ ਜਿਹੜੀ ਇਹਨਾਂ ਦੀ ਖੁਰਾਕ ਡਾਈਟ ਪਲਾਨ ਹੈ 4 ਤੋਂ ਲਾ ਕੇ ਵੀ ਇਹਨਾਂ ਨੇ ਹੁਣ ਕਿੰਨੀਆਂ ਕਿੰਨੀਆਂ, ਮਤਲਬ ਇਹਨਾਂ ਦੀ ਕਿੰਨੀ ਖੁਰਾਕ ਬਣਦੀ ਇੱਕ ਗਾਂ ਦੀ?
ਹੂੰ ਹੂੰ।
ਇਹਨਾਂ ਦੀ ਦੁੱਧ ਦੇ ਹਿਸਾਬ ਨਾਲ ਬਣੂਗੀ ਵੀਰੇ।
ਦੁੱਧ ਦੇ ਹਿਸਾਬ ਨਾਲ ਬਣੂ। ਹੁਣ ਕਿੰਨੀ ਹੈ ਜਿਵੇਂ ਸੂਪੀਆਂ ਹੁਣ ਕਿੰਨੀ ਸਟਾਰਟ ਹੈ?
ਹਾਂ, ਹੁਣ ਤਾਂ ਮੰਨ ਲਾ 5-5 ਕਿਲੋ ਪਾਈ ਜਾਂਦੇ ਆ। ਆਹ ਟ੍ਰਾਂਜੈਕਸ਼ਨ ਹੀ ਟ੍ਰਾਂਜੈਕਸ਼ਨ ਹੀ ਪੈਂਦੀ ਆ, ਮੰਨ ਲਾ ਕਿਲੋ 2-2 ਕਿਲੋ ਇਹਨਾਂ ਨੂੰ ਉਹ ਪਾ ਦਿੰਦੇ ਅਸੀਂ ਨਾਲ ਦੁੱਧ ਵਾਲੀ।
ਓਕੇ, 5-5 ਕਿਲੋ। ਠੀਕ ਹੈ, ਯਾਨੀ ਕਿ 5-5 ਕਿਲੋ ਫੀਡ ਜ਼ਰੂਰ ਹੁਣ ਪਾਉਣੀ ਸਟਾਰਟ, ਦਿਨ ਦੀ 5 ਕਿਲੋ ਹੀ ਹੈ।
ਕਾਰਗਲ 10,000। ਹਾਂ, 5 ਕਿਲੋ ਦਿਨ ਦੀ 5 ਕਿਲੋ, ਹੌਲੀ ਹੌਲੀ ਵਧਾਈ ਜਾਵਾਂਗੇ ਕਿਲੋ ਕਿਲੋ ਕਰਕੇ।
ਤੇ 5 ਕਿਲੋ ਫੀਡ ਹੈ ਤੇ ਤੂੜੀ ਉਹੀ 2 ਕਿਲੋ ਹੀ ਸਾਰਿਆਂ ਨੂੰ,
ਤੂੜੀ ਘਟਾਤੀ 1.5 ਕਿਲੋ, ਇਹਨਾਂ ਨੂੰ ਪਹਿਲਾਂ 2.5 ਕਿਲੋ ਪਾਉਂਦੇ ਸੀ ਅਸੀਂ, ਚਾਰ ਇਹਨਾਂ ਨੂੰ 20 ਕਿਲੋ ਪੈਂਦਾ ਗਾ।
ਤੂੜੀ 1.5 ਕਿਲੋ ਤੇ ਓਕੇ, ਤੇ 4 ਇੱਕ ਗਾਂ ਨੂੰ 20 ਕਿਲੋ 4, ਮੰਨ ਲਓ 1.5 2 ਕਿਲੋ, 2 ਕਿਲੋ ਹੀ ਮੰਨ ਤੂੜੀ, 22 ਕਿਲੋ ਹੋ ਗਿਆ, 5-6 ਕਿਲੋ ਫੀਡ ਹੋ ਗਈ, ਉਹ 27-28 ਕਿਲੋ 30 ਕਿਲੋ ਦੇ ਲਗਭਗ ਹੋ ਗਏ ਇਹਨਾਂ ਨੂੰ।
ਹਾਂ, 2 ਕਿਲੋ ਲਾ ਲਓ, ਹਾਂ, ਇਹਨਾਂ ਨੂੰ ਮੂਹਰੇ ਵਾਲਾ ਜਦੋਂ ਇਹ ਪੂਰਾ ਪੀਕ ਤੇ ਚੱਲ ਪਈਆਂ ਉਦੋਂ 30 ਕਿਲੋ 35 ਕਿਲੋ ਚਾਰ ਪੈਣਾ ਦੁੱਧ। ਮੰਨ ਲਾ ਫੀਡ ਤੁਸੀਂ ਮੰਨੋ ਵੀ ਦੁੱਧ ਦੇ ਹਿਸਾਬ ਨਾਲ ਪੈਣੀ ਹੈ।
ਫੀਡ ਦੁੱਧ ਦੇ ਹਿਸਾਬ ਨਾਲ ਕੱਲਾ ਉਦੋਂ 4 ਤੇ ਕੱਲੀ ਤੂੜੀ ਦਾ ਜਿਹੜਾ ਵਜਨ ਆ ਉਹ 35 ਕਿਲੋ ਤੱਕ ਪਹੁੰਚ ਜਾਊ।
ਹਾਂ
ਵੀ ਜਿਵੇਂ 3 ਕਿਲੋ ਤੂੜੀ, 32 ਕਿਲੋ 4,
ਹਾਂ ਹਾਂ, ਪਹੁੰਚ ਪਹੁੰਚ ਨਾ, 1.5 ਕਿਲੋ ਤੂੜੀ ਕੋਈ ਪਾਵਾਂਗੇ।
1.5 ਕਿਲੋ ਤੂੜੀ ਤੇ 32 32.5 ਕਿਲੋ 4, ਯਾਨੀ ਕਿ 35 ਕਿਲੋ ਕੱਲਾ ਹਰਾ ਆਹੀ 4 ਹੀ ਪਾਉਣਾ ਕੱਲਾ।
ਹਾਂ, 32 ਕਿਲੋ। ਹਾਂ ਹਾਂ, ਚਾਰ ਹੀ ਚਾਰ ਹੀ ਪਾਉਣਾ ਗਾ।
ਠੀਕ ਹੈ। ਉਸ ਤੋਂ ਬਾਅਦ ਜਿਹੜੀ ਫੀਡ ਫੂਡ ਆ, ਜੇ ਮੰਨ ਲਾ ਉਹੀ ਗੱਲ ਆ 40 ਦਿੰਦੀ ਹੈ, ਜੇ 10-12 ਕਿਲੋ ਫੀਡ ਖਾਂਦੀ ਉਹ ਉੱਤੇ ਹੋ ਗਿਆ, ਉਹੀ 40-45 ਕਿਲੋ ਵਜਨ ਬਣ ਗਿਆ।
ਇੱਧਰ ਜਿਹੜੀਆਂ ਹਾਂ, ਹਾਂਜੀ ਹਾਂਜੀ ਹਾਂ, 40 ਕਿਲੋ।
ਅੱਛਾ, ਇਹ ਲੋਟ ਪਾਉਣੇ ਆ। ਤੇ ਉਸ ਤੋਂ ਬਾਅਦ ਫਿਰ ਇਹ ਜਿਹੜੀਆਂ ਸੂਆਂ ਵਾਲੀਆਂ ਨੂੰ ਫਿਰ ਖੁਰਾਕ?
ਇਹਨਾਂ ਨੂੰ ਆਹ 15 ਜਾਂ 17 ਕਿਲੋ ਚਾਰ ਪੈ ਜਾਂਦਾ ਗਾ ਤੇ 2.5-2.5 ਕਿਲੋ ਤੂੜੀ, ਠੀਕ ਹੈ ਨਾ।
ਹਾਂ, ਓਕੇ,
ਤੇ ਇਹਨਾਂ ਨੂੰ ਮੰਨ ਲਾ ਵੀ ਹੁਣ ਪੈਂਦੀ ਹੈਗੀ 5-5 ਕਿਲੋ ਫੀਡ ਪੈਂਦੀ ਹੈ ਹਾਂ ਦਿਨ ਦੀ, 24 ਘੰਟੇ ਦੀ।
5-5 ਕਿਲੋ ਫੀਡ ਪੈਂਦੀ ਹੈ। ਠੀਕ ਹੈ। ਆਹ ਵੀ ਪ੍ਰੋਸੈਸ ਤੇਰਾ ਵਧੀਆ ਬਣਾਇਆ ਹੋਇਆ ਵੀ ਤੜਕੇ ਤੁਸੀਂ 8 ਵਜੇ ਨੂੰ ਹੁਣ ਮੰਨ ਲਓ ਵਿਹਲੇ ਆ ਫਾਰਮ ਤੇ, ਉਹਨੂੰ ਕੁਛ ਕਰਨ ਦੀ ਲੋੜ ਨਹੀਂ।
ਹੂੰ,
ਠੀਕ ਹੈ। ਤੇ ਬਾਕੀ ਅਜੇ ਮਿੱਤਰੋ ਹਜੇ ਇੱਕ ਥੋੜਾ ਗਰਮੀ ਦੇ ਟਾਈਮ ਤੇ ਇੱਕ ਦਿਨ ਅਸੀਂ ਵੈਸੇ ਫਾਰਮ ਤੇ ਬੈਠੇ ਸੀ, ਆਪਣੇ ਪਹਿਲਾਂ ਤੋਂ ਮਿੱਤਰ ਹੈ, ਤਾਂ ਆਹ ਜਿਹੜੀ ਚੀਜ਼ ਲਾਈ ਆ ਗਾਹਾਂ ਨੂੰ ਆਪਾਂ ਮੱਝਾਂ ਤੇ ਵੀ ਇਹੀ ਲਾਵਾਂਗੇ।
ਉਸ ਕਰਨ
ਉਹਦੇ ਕਾਬਲ ਨੇ ਦਿਖਾਈ ਤੇ ਇੱਥੋਂ ਜਦੋਂ ਗਾਵਾਂ ਖਾਣ ਆਉਂਦੀਆਂ ਸੀ ਜਿਹੜੀ ਗਰਮੀ ਮੰਨਦੀ ਸੀ, ਆਹ ਪ੍ਰੈਸ਼ਰ ਚੱਲਦਾ, ਚਲਾ ਦਈਏ ਆਪਾਂ ਇੱਕ ਅੱਧਾ ਮਿੰਟ ਚਲਾ ਕੇ ਦਿਖਾਵਾਂਗੇ ਹਨਾ, ਉਧਰ ਹੀ ਚੱਲਣਗੇ।
ਛਡਾ ਦਿੰਨੇ ਆਪਾਂ। ਹੂੰ, ਛਡਾ ਦਿੰਨੇ। ਇਹਦੇ ਕਹਿ ਕੇ ਮੋਟਰ ਛੱਡ ਦੇਣਗੇ ਕਾਬਲ ਵਰਗਾ, ਇੱਥੋਂ ਹੀ ਕਹਦੇ
ਸੇਬੋ ਇੱਥੇ ਮਾਰ ਦੇ ਬਾਜ, ਇੱਥੋਂ ਮਾਰੀ ਕਦੇ ਫਫਾਰੇ ਵਾਲੀ ਮੋਟਰ ਛੱਡੀ। ਆਹ ਵੀ ਬੜੀ ਵਧੀਆ ਚੀਜ਼ ਹੈ, ਜਿਵੇਂ ਮੱਝਾਂ ਨੂੰ ਲਾਉਣੀ ਆ, ਗਾਵਾਂ ਨੂੰ ਲਾਉਣੀ ਆ, ਇਹ ਵੀ ਬਹੁਤ ਵਧੀਆ ਤਰੀਕੇ ਨਾਲ ਲੱਗੀ ਹੈ।
ਲੋਕ। ਹਾਂ, ਲੋਕ ਬਹੁਤ ਵਧੀਆ ਚੀਜ਼ ਹੈ ਇਹ ਤਾਂ, ਬਹੁਤ ਵਧੀਆ।
ਤੇ ਫਿਰ ਉਸ ਤੋਂ ਬਾਅਦ ਆਪਾਂ ਇੱਕ ਗੱਲ ਆ ਜਾਈਏ, ਆਪਾਂ ਉਸ ਤੋਂ ਬਾਅਦ ਸੂਣ ਤੱਕ ਦੀਆਂ ਆਪਾਂ ਪਹਿਲਾਂ ਹੀਪਰਾਂ ਤੇ ਪਹੁੰਚ ਗਏ, ਵੱਡੀ ਖੁਰਾਕ ਦੱਸ ਦਿੰਦੇ।
ਹਾਂਜੀ ਹਾਂਜੀ ਹਾਂਜੀ।
ਹੁਣ ਹੀਪਰਾਂ ਦੀ ਜਿਹੜੀ ਖੁਰਾਕ ਬਣਦੀ ਹੈ, ਇਹਨਾਂ ਨੂੰ ਹੁਣ ਕਿੰਨੀ ਫੀਡ ਚੱਲੀ ਜਾਂਦੀ ਹੈ?
ਹੀਫਰਾਂ ਨੂੰ 10 ਕਿਲੋ ਚਾਰ ਪਾਉਣੇ ਅਸੀਂ, ਵੱਧ ਹੀ ਖਾਂਦੀਆਂ ਨਹੀਂ, ਗਰਮੀ ਹੈਗੀ, ਖਾਧਾ ਨਹੀਂ ਜਾਂਦਾ ਇਹਨਾਂ ਤੋਂ, ਪਾ ਕੇ ਵੀ ਦੇਖ ਲਿਆ, ਉਹ ਖਰਾਬ ਹੀ ਜਾਂਦਾ ਗਾ, ਛੱਟਣਾ ਪੈਂਦਾ ਸਾਨੂੰ।
10 ਕਿਲੋ 4। ਹਾਂ, ਓਕੇ, ਹਾਂ ਹਾਂ,
10 ਕਿਲੋ ਚਾਰ, 2.5 ਕਿਲੋ ਤੂੜੀ, ਤੇ ਇਹਨਾਂ ਨੂੰ ਮੰਨ ਲਾ ਵੀ ਹੁਣ ਇਹਨਾਂ ਦੇ 20-20 25-25 ਦਿਨ ਰਹਿ ਗਏ, ਇਹਨਾਂ ਨੂੰ 5-5 ਕਿਲੋ ਫੀਡ ਪੈਂਦੀ ਹੈ।
5-5 ਕਿਲੋ, ਜਾਣੀ ਕਿ ਸਾਰੀ 10 ਕਿਲੋ 4, 2.5 ਕਿਲੋ ਤੇ 5, 17 ਤੋਂ 18 20 ਦੀ ਐਵਰੇਜ ਹੀ ਮੰਨ ਵੀ 20 ਤੋਂ ਵੱਧ ਨਹੀਂ ਖਾ ਸਕਦੇ ਨਾ।
17 18 20 ਹੈ, 20 ਦੀ ਮੰਨ ਨਾ, ਤੋਲ ਕੇ ਹੀ ਪਾਉਣਾ ਆਪਾਂ, 20 ਦਾ ਪੈਂਦਾ ਵੀ ਨਹੀਂਗਾ।
ਹਾਂ, ਪੈਂਦਾ ਨਹੀਂ ਆ ਉਹ, ਤੁਸੀਂ ਤਾਂ ਤੋਲ ਕੇ ਜਾਣੀ ਕਿ ਪਾਉਣੇ ਆ।
ਹਾਂ, ਜਮਾਂ ਤੋਲ ਕੇ, ਕੰਡੇ ਤੇ ਤੋਲ ਕੇ ਪਾਉਣੇ ਆ ਸਵੇਰੇ। ਕਿ
ਲਓ ਵੀ ਮਿੱਤਰੋ, ਇਹ ਚੀਜ਼ ਨੋਟ ਕਰਨ ਵਾਲੀ ਗੱਲ ਹੈ, ਜਿਹੜੀਆਂ ਅੱਜ ਤੁਹਾਨੂੰ ਆਹ ਚਾਰ ਚੂਰ ਵਾਲੀਆਂ ਗੱਲਾਂ ਦੱਸਾਂਗਾ ਨਾ, ਇਹ ਜਿਹੜੇ ਉਹ ਫਾਰਮ ਹੈ ਜਿਹੜੇ ਤੁਹਾਨੂੰ ਦਿਲ ਦੀਆਂ ਗੱਲਾਂ ਦੱਸਣਗੇ, ਜਿਹੜੇ ਆਪ ਮਿਹਨਤ ਕਰਕੇ ਵਧੇ ਆ, ਇਹਨਾਂ ਨੂੰ ਹੋਰ ਮਿਹਨਤ ਕਰਨ ਦੇ ਨਾਲ ਕੋਈ ਜਮਾ ਪ੍ਰੋਬਲਮ ਨਹੀਂ। ਉਹ ਕਹਿੰਦੇ ਆ ਵੀ ਸਾਨੂੰ ਪੁੱਛੋ ਦੱਸੋ। ਮੈਂ ਜਿਵੇਂ ਅੱਗੇ ਵੀ ਕਹਿਣਾ ਹੁੰਦਾ ਵੀ ਜੇ ਕੋਈ ਗਾਵਾਂ ਰੱਖਣ ਵਾਲਾ ਬੰਦਾ ਹੈ, ਮੇਰੀਆਂ ਵੀਡੀਓ 'ਚ ਧਿਆਨ ਨਾਲ ਸੁਣੋ, ਉਹਦੇ 'ਚ ਮੈਂ ਕਹਿਣਾ ਵੀ ਗਾਵਾਂ ਰੱਖਣ ਵਾਲਾ ਭਰਾ ਗਾਵਾਂ ਵਾਲਿਆਂ ਨਾਲ ਸੰਪਰਕ ਕਰੋ।
ਮਤਲਬ ਸਾਡੇ ਵਰਗੇ ਮੱਝਾਂ ਵਾਲੇ ਆ, ਸਾਨੂੰ ਮੱਝਾਂ ਦਾ ਤਾਂ ਪਤਾ, ਸਾਡੇ ਤਾਂ ਗਾਵਾਂ ਆਪਣੀ ਸਿਰੂ ਲੋਟ ਆਉਂਦੀਆਂ ਮੱਝਾਂ 'ਚ ਬਾਈ।
ਸਹੀ ਗੱਲ ਆ।
ਠੀਕ ਆ, ਹੁਣ ਜਿਵੇਂ ਤੇਰੇ ਕੋਲੇ ਪੰਜ ਚਾਰ ਮੱਝਾਂ ਸੀ, ਤੂੰ ਵੇਚਤੀਆਂ, ਹੌਲੀ ਹੌਲੀ ਇੱਕ ਝੋਟੀ ਸ਼ੌਂਕ ਨੂੰ ਰੱਖ ਲਈ ਬਸ।
ਇੱਕ ਰੱਖ ਲਈ, ਹਾਂ।
ਕਿਉਂਕਿ ਆਪਾਂ ਨੂੰ ਇੱਕ ਦੂਜੇ ਕੰਮ 'ਚ ਕੰਮ ਲੋਟ ਨਹੀਂ ਆਉਂਦਾ, ਜਾਂ ਤਾਂ ਜਮੇ ਹੀ ਗਾਵਾਂ ਦਾ ਜਾਂ ਜਮਾ ਮੱਝਾਂ ਦਾ ਹੋਵੇ।
ਮੱਝਾਂ ਦਾ ਸਾਨੂੰ ਨਹੀਂ ਚੰਗਾ ਲੱਗਦਾ, ਨਹੀਂ ਲੱਗਦਾ ਬੱਚਾ ਐਂ ਲੋਟ ਨਹੀਂ ਆਉਣੀਆਂ।
ਬਿਲਕੁਲ, ਹਾਂ। ਇਸੇ ਕਰਕੇ ਕਹਿਣਾ ਵੀ ਜੇ ਗਾਵਾਂ ਰੱਖਣ ਵਾਲੇ ਭਰਾ, ਗਾਵਾਂ ਵਾਲਿਆਂ ਨੂੰ ਤੁਸੀਂ ਮਿਲੋਗੇ ਤਾਂ ਸਿਰਫ ਇੱਕ ਤੇਰਾ ਵੀਡੀਓ ਚੱਲਦੀ ਚੱਲਦੀ ਜੇ ਨੰਬਰ ਵੀ ਬੋਲੀਂ, ਕਈ ਵਾਰੀ ਚਾਹਵਾਨ ਭਰਾ ਹੁੰਦਾ ਵੀ ਯਾਰ ਆਪਾਂ ਲੰਘਦੇ ਟੱਪਦੇ ਆਪਾਂ ਚੱਲ ਕੇ ਆਈਏ।
94645।
94645।
38087।
38087 ਇਹ ਨੰਬਰ ਹੈ ਜੀ, ਨਾਮ ਸ਼ੇਰੂ ਹੈ ਇਹਦਾ, ਠੀਕ ਹੈ। ਪਿੰਡ ਦਾ ਨਾਂ ਹੀ ਹੈ, ਛੋਟਾ ਨਾਂ, ਊਂ ਪੱਕਾ ਨਾਂ ਤੇਰਾ ਕਿਵੇਂ, ਸ਼ਮਸ਼ੇਰ ਹੈ?
ਨਾਜ਼ਮ ਸਿੰਘ।
ਨਾਜ਼ਮ ਸਿੰਘ, ਪੱਕਾ ਨਾਂ ਸ਼ੇਰੂ ਦਾ ਨਾਜ਼ਮ ਹੈ। ਤੇ ਅਸੀਂ ਵੀ ਕਈ ਵਾਰੀ ਪੱਕਾ ਭੁੱਲ ਜਾਂਦੇ ਨੇ। ਤੇ ਆਹ ਫੋਗਰ ਵਾਲਾ ਦੇਖੋ, ਨਜ਼ਾਰਾ ਦੇਖੋ, ਐਂ ਖੜਦੀਆਂ ਸੀ ਆ ਕੇ, ਜਦੋਂ ਇੱਥੇ ਖਾਣ ਲੱਗਦੀਆਂ ਕੱਖ ਪੱਠੇ।
ਮਾਰ ਕੇ ਮੈਂ ਇਹਨਾਂ ਨੂੰ,
ਜਿਵੇਂ ਹਾਂ ਇੱਧਰਲੇ ਪਾਸੋਂ, ਹਾਂ ਸ਼ੇਰੂ ਮਾਰੀਂ ਮਾੜੀ ਜਿਹੀ ਇਹਨਾਂ ਨੂੰ ਆਵਾਜ਼। ਆ ਜਾਓ ਬਈ। ਦੇਖੋ ਇਹ ਆਟੋਮੈਟਿਕ ਦਾ ਪਾਣੀ ਕੰਨੀ ਆਉਣ ਲੱਗ ਗਈਆਂ ਆਪੇ, ਹਨਾ?
ਆਉਂਦੀਆਂ ਆਉਂਦੀਆਂ, ਭੱਜੀਆਂ ਆਉਂਦੀਆਂ, ਗਰਮੀ 'ਚ ਤਾਂ ਸਾਰੀਆਂ ਇਕੱਠੀਆਂ ਹੀ ਆ ਜਾਂਦੀਆਂ ਸੀ।
ਅਲਪਮ ਦੀ ਸ਼ੇਰੂ ਨਾਲ ਜਾ ਕੇ ਨਾ, ਇਹਦੀ ਵੀ ਮਗਰ ਦੀ ਸ਼ਾਟ ਲੈ। ਬਸ ਪੂਰਾ ਵਧੀਆ ਚੱਡੇ ਚੁੱਡੇ ਦਿਖਾ ਕੇ ਪ੍ਰੋਸੈਸਿੰਗ ਵਧਾ ਵਧੂ ਲਿਆ ਕਰੋ ਪੂਰੀ ਵਧੀਆ। ਭਾਵੇਂ ਦੀ ਐ ਨਿਕਲਦਾ ਪਾਈਪਾਂ ਵਿੱਚ ਦੀ ਨਿਕਲੀ ਚੱਲ ਸ਼ੇਰੂ ਨਾਲ ਗਾਹਾਂ ਦੀ ਗਾਹਾਂ।
ਆ ਜਾ ਕੋਈ ਨਾ।
ਲਓ ਵੀ ਮਿੱਤਰੋ, ਦੇਖੋ ਸਭ ਤੋਂ ਵੱਡੀ ਗੱਲ ਹੈ ਜਿਹੜੀਆਂ ਅੱਜ ਦਿਲ ਦੀਆਂ ਗੱਲਾਂ ਕੀਤੀਆਂ ਸੋਨੂੰ, ਫੀਡ ਤੋਂ ਲਾ ਕੇ, ਠੀਕ ਆ, ਹਰ ਚੀਜ਼ ਦੱਸੀ। ਹਾਂ, ਜਿਹੜੀਆਂ ਦੋ ਕੁ ਗੱਲਾਂ ਰਹਿ ਗਈਆਂ ਉਹ ਵੀ ਤੁਸੀਂ ਹੋਲਡ ਰੱਖੋ। ਸ਼ੇਰੂ ਉਧਰੋਂ ਗਾਵਾਂ ਨੂੰ ਉਠਾਉਣ ਗਿਆ, ਸਾਰੀਆਂ ਇੱਧਰ ਪਾਣੀ ਕੰਨੀ ਆਉਣਗੀਆਂ। ਤੁਸੀਂ ਦੇਖੋ ਫੋਗਰਾਂ ਦਾ ਨਜ਼ਾਰਾ ਬਾਈ, ਆਹ ਨਜ਼ਾਰਾ ਬਾਈ, ਨਾਲੇ ਜਦੋਂ ਖੁਰਲੀ ਤੇ ਕੋਈ ਮੂੰਹ ਤੇ ਪਾਣੀ ਨਹੀਂ ਪੈਣਾ, ਨਾਲੇ ਗਾਂ ਕਹਿੰਦੇ ਹੁੰਦੇ ਮੂੰਹ ਬਚਾਉਂਦੀ ਹੈ ਨਾ, ਗਾਂ ਮੂੰਹ ਬਚਾਉਣ ਦੀ ਮਾਰੀ ਕੱਖ ਖਾਣ ਲੱਗ ਜਾਂਦੀ ਹੈ, ਸਰੀਰ ਤੇ ਪਾਣੀ ਹੈ। ਦੇਖੋ ਏਦੂੰ ਵੱਡੀ ਗੱਲ ਕੋਈ ਨਹੀਂ ਹੁੰਦੀ।
ਕੇਰਾਂ ਡਰਦੀਆਂ ਹੀ
ਆਲਮਾ ਸ਼ਾਟ ਲੈ ਕੇ ਇੱਧਰ ਬਾਹਰ ਦੀ ਆ ਜੀਂ, ਹੁਣ ਖਾਂਦੀਆਂ ਕੰਨੀ ਇੱਧਰਲੇ ਪਾਸਿਓਂ। ਤੇ ਤੁਸੀਂ ਦੇਖੋ ਇੱਥੇ ਵਧੀਆ, ਨਾਲੇ ਹੁਣ ਠੰਡਾ ਮਾਹੌਲ ਹੋ ਗਈਆਂ, ਸਾਰੀਆਂ ਨਹਾਉਣ ਦੀਆਂ ਮਾਰੀਆਂ ਆ ਗਈਆਂ। ਹੁਣ ਇੱਥੇ ਇਵੇਂ ਜੇ ਕਰੀ ਨਹਾਈ ਜਾਣਗੀਆਂ, ਪੱਕਾ ਥਾਂ, ਇੰਨੇ ਥਾਂ ਤੇ ਪਾਣੀ ਜਾ ਕੇ ਜਿਹੜਾ ਖੇਤ ਝੋਨੇ ਨੂੰ ਨਿਕਲ ਜਾਣਾ। ਹੁਣ ਰਹੀ ਗੱਲ ਦੂਜੀ, ਆਪਾਂ ਸ਼ੇਰੂ ਨੂੰ ਪੁੱਛਦੇ ਆਂ ਵੀ ਜਿਹੜੀਆਂ ਆਪਾਂ ਜਿਵੇਂ ਮੱਝਾਂ ਸੀਗੀਆਂ ਪਹਿਲਾਂ ਆਪਾਂ, ਸੌਰੀ ਗਾਵਾਂ, ਵੀ ਸੂਣ ਤੋਂ ਪਹਿਲਾਂ ਹੋਰ ਤੁਸੀਂ ਜਿਹੜੀ ਫੀਡ ਹੈ ਉਹਦਾ ਤੁਹਾਨੂੰ ਡਾਇਟ ਪਲਾਨ ਸਾਰਾ ਦੁੱਧ ਵਾਲਿਆਂ ਤੋਂ ਲਾ ਕੇ ਸਾਰਾ ਕੁਝ ਦੱਸਤਾ ਵੀ ਕਾਰਗਿਲ ਦੀ ਵੀ ਫੀਡ ਵਰਤਦੇ ਆ। ਬਾਕੀ ਹੁਣ ਇਹਨਾਂ ਦਾ ਆਪਾਂ ਇੱਕ ਚੀਜ਼ ਪੁੱਛਦੇ ਆ ਵੀ ਸੂਣ ਤੋਂ ਪਹਿਲਾਂ ਕੋਈ ਮਹੀਨਾ ਪਹਿਲਾਂ ਕੋਈ ਤੁਸੀਂ ਜਿਵੇਂ ਮੱਝਾਂ ਵਾਲਿਆਂ ਦੇ ਵਿੱਚ ਦਵਾਈਆਂ ਚੱਲਦੀਆਂ ਵੀ ਹੋਰ ਚੱਲਦੀਆਂ, ਵੀ ਕਿਹੜੀ ਕਿਹੜੀ ਚੀਜ਼ ਤੁਸੀਂ ਜ਼ਿਆਦਾ ਵੀ ਜਿਹੜੀ ਵਰਤ ਕੇ ਖੁਸ਼ ਹੈ, ਠੀਕ ਹੈ, ਉਹ ਸਾਰੀ ਆਪਾਂ ਗੱਲਬਾਤ ਕਰਦੇ ਆ, ਤਾਂ ਜੁੜੇ ਰਹੋ। ਬਾਕੀ ਬਹੁਤ ਸੋਹਣਾ ਫਾਰਮ ਬਣਾਇਆ ਬਾਈ। ਬਾਕੀ ਇੱਕ ਗੱਲ ਆ ਵੀ ਬੜੀ ਖੁਸ਼ੀ ਮਿਲਦੀ ਹੈ, ਜਦੋਂ ਕੋਈ ਵੀ ਭਰਾ ਇੱਕ ਦੋ ਪਸ਼ੂਆਂ ਤੋਂ ਤਰੱਕੀ ਕਰਦਾ ਨਾ, ਉਹ ਨਜ਼ਾਰਾ ਹੈ। ਇਹਨਾਂ ਨੇ ਥੋੜੇ ਪਸ਼ੂਆਂ ਤੋਂ ਤਰੱਕੀ ਕਰਕੇ ਆਪਦੀਆਂ ਘਰੇ ਦੇਖੋ ਗਾਵਾਂ, ਵਹਿੜਾਂ, ਤੁਸੀਂ ਆਹ ਦੇਖੋ ਕਿੰਨੀਆਂ ਚੰਗੀਆਂ ਚੰਗੀਆਂ। ਅੱਜ ਮੰਨ ਲਓ ਵੀ ਇਹਨਾਂ ਨੇ ਆਮ ਗਾਵਾਂ ਤੋਂ ਅੱਜ ਪੂਰੀਆਂ ਮਹਿੰਗੀਆਂ ਕਹਿ ਸਕਦੇ ਆ, ਪੂਰੀਆਂ ਚੰਗੀ ਬਰੀਡ ਵਾਲੀਆਂ ਜਿਹੜੀਆਂ ਗਾਵਾਂ ਬਣਾਈਆਂ, ਠੀਕ ਹੈ। ਇੱਕੇ ਦਮ ਕਰਜ਼ਾ ਚੱਕਣ ਦੇ ਨਾਲੋਂ ਮੇਰਾ ਵੀ ਇਹ ਮੰਨਣਾ ਹੈ, ਜਿਵੇਂ ਅੱਗੇ ਵੀ ਅਸੀਂ ਦੱਸਦੇ ਹੁੰਦੇ ਆ ਵੀ ਇੱਕੇ ਦਮ ਕਰਜ਼ਾ ਚੱਕ ਕੇ ਕੋਈ ਚੀਜ਼ ਨੂੰ ਕਾਮਯਾਬ ਕਰਨ ਤੋਂ ਪਹਿਲਾਂ ਫੇਲ ਹੋਣ ਦਾ ਡਰ ਹੁੰਦਾ ਹੈ, ਸੌ ਆਪਾਂ ਨੂੰ ਜੱਬ ਪੈਂਦਾ, ਸਿਆਪਾ ਪੈਂਦਾ, ਔਖੇ ਹੁੰਦੇ ਆ। ਇਹਦੇ ਨਾਲੋਂ ਇਹੀ ਹੈ ਵੀ ਸਭ ਤੋਂ ਵੱਡੀ ਉਦਾਹਰਨ ਇਹ ਨੌਜਵਾਨ ਹੈ, ਠੀਕ ਹੈ, ਜਿਹਨੇ ਕੋਈ ਖਰਚਾ ਨਹੀਂ ਕੀਤਾ ਐਕਸਟਰਾ। ਉਹੀ ਜਿਵੇਂ ਸਾਡੀਆਂ ਮੱਝਾਂ ਪੁਰਾਣੇ ਬਰਾਂਡਿਆਂ ਦੇ ਕਈ ਇਵੇਂ ਜਿਕਰੀ ਇਹਨਾਂ ਦਾ ਪੁਰਾਣਾ ਇੱਕ ਦਰਵਾਜ਼ਾ ਮੂਹਰੇ ਗੇਟ ਦੇ ਬਣਿਆ ਹੋਇਆ ਸੀ, ਇਹਨਾਂ ਨੇ ਦਰਵਾਜ਼ੇ 'ਚ ਰੱਖਦੇ ਰੱਖਦੇ ਪੰਜ ਕੁ ਨਾਲ ਸ਼ੈੱਡ ਬਣਾ ਲਿਆ, ਪੰਜ ਚਾਰ ਉਧਰ ਕਰ ਲਈਆਂ। ਇਹਨਾਂ ਨੇ ਜਾਣੀ ਕਿ 10-12 ਪਸ਼ੂਆਂ ਦਾ ਘਰੇ ਜੁਗਾੜ ਬਣਾ ਕੇ ਉਦੋਂ ਬਾਅਦ ਖੇਤ ਕੱਢਿਆ। ਸਾਰੀ ਇਹਨਾਂ ਦੀ ਬਰੀਡ ਆਪਦੀ ਹੈ, ਠੀਕ ਹੈ। ਇਹ ਕੁਛ ਸਿੱਖਣ ਨੂੰ ਤੁਹਾਨੂੰ ਨੰਬਰ ਵੀ ਦਿੱਤਾ, ਇਹ ਵੀ ਚੀਜ਼ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦੀ ਹੈ। ਜਿਹੜੇ ਬੰਦੇ ਕਹਿੰਦੇ ਨਹੀਂ, ਵਿੱਚ ਬੰਦਿਆਂ ਦਾ ਕੀ ਹੁੰਦਾ ਟਾਰਗੇਟ ਵੀ ਨਹੀਂ ਨਹੀਂ ਤੂੰ ਤਾਂ 10 15 ਤੋਂ ਚਲਾ, ਇੱਕਦਮ ਹੀ ਦੁੱਧ ਆਵੇ।
ਹੂੰ।
ਨਹੀਂ, ਉਹ ਇੱਕਦਮ ਦੁੱਧ ਤਾਂ ਤੁਸੀਂ ਲੈ ਆਵੋਗੇ, ਉਹਨਾਂ ਨੂੰ ਖਵਾਉਣ ਨੂੰ ਵੀ ਕੁਝ ਚਾਹੀਦਾ। ਜਿੱਦੇ ਦੁੱਧ ਹਟ ਜਾਣਗੀਆਂ ਅੱਜ ਹੈ ਸ਼ੇਰੂ ਵਰਗੇ, ਹੁਣ ਮੰਨ ਲਾ ਅੱਜ ਇਕੱਠੀਆਂ ਸਵਾ ਰਹੇ ਆ ਇਹ ਗਾਵਾਂ ਠੰਡ ਦੇ ਵਿੱਚ।
ਹਾਂ, ਦੁੱਧ ਦਿੰਦੀਆਂ ਨਹੀਂ ਹੁਣ ਮਤਲਬ ਬੰਦ ਆ ਜਮਾ ਹੁਣ।
ਹਾਂ,
ਦੁੱਧ ਦਾ ਹੁਣ ਚੱਲਿਆ 15 ਕੁ ਦਿਨਾਂ ਦਾ ਆਪਣਾ ਦੁੱਧ।
ਅੱਛਾ, ਪਹਿਲਾ ਮਹੀਨਾ 2 ਮਹੀਨੇ ਬੰਦ ਸੀ, ਤੇ ਫਿਰ ਉਹ ਵੀ ਚੀਜ਼ ਸੋਚਣੀ ਚਾਹੀਦੀ ਵੀ ਆਪਾਂ ਕਿੱਥੋਂ ਖਵਾਵਾਂਗੇ 2.5 ਮਹੀਨੇ।
2.5 ਮਹੀਨੇ ਬੰਦ ਹੀ ਰਿਹਾ। ਉੱਥੇ ਬਹੁਤ ਔਖਾ ਹੋ ਜਾਂਦਾ ਕੰਮ ਫੀਡ ਫੂਡ ਦਾ।
ਹਾਂ, ਇਹ ਗੱਲ ਨੋਟ ਕਰੋ, ਸ਼ੇਰੂ ਕਹਿੰਦਾ ਬਹੁਤ ਔਖਾ ਹੋ ਜਾਂਦਾ ਬਾਈ ਕੰਮ, ਜਦੋਂ ਮਤਲਬ ਮੰਨ ਲਾ ਜਿਹੜਾ ਵੀ ਦੁੱਧ ਆਪਣਾ ਜਦੋਂ ਦੁੱਧ ਘਟਦਾ ਨਾ ਫਾਰਮ ਤੇ, ਇਹ ਚੱਕਰ ਆਉਂਦਾ।
ਹੂੰ ਹੂੰ
ਇਹਨੂੰ ਇਸੇ ਗੱਲੋਂ ਮੇਨਟੇਨ ਕਰਨ ਨੂੰ ਜਦੋਂ ਤੁਸੀਂ ਪੈਸੇ ਥੋੜੇ ਲੱਗਣਗੇ, ਕੋਈ ਬੈੜ ਨਵੀਂ ਖਰੀਦਣੀ ਹੈ, ਚੰਗੀ ਖਰੀਦ ਕੇ ਪਹਿਲੀ ਫੀਮੇਲ ਵਾਲੀ ਖਰੀਦੋ, ਮਗਰ ਉਹਦੇ ਫੀਮੇਲ ਹੋਵੇ, ਉਹਨੂੰ ਸੈਕਸ ਸੀਮਨ ਭਰਾ ਲਓ।
ਹੂੰ ਹੂੰ।
ਜੇ ਨਹੀਂ ਵੀ ਸੈਕਸ ਹੁੰਦਾ, ਚਲੋ ਕੋਈ ਨਾ, ਇੱਕ ਦੋ ਗਾਵਾਂ ਤੋਂ ਹੌਲੀ ਹੌਲੀ ਇੱਕ ਅੱਧੀ ਨੇ ਬੱਚੀ ਦਿੱਤੀ, ਬੱਚਾ ਦਿੱਤਾ। ਇਹ 4-5 ਸਾਲਾਂ ਦੀ ਬਾਅਦ, 2 ਸਾਲਾਂ ਦੀ ਤਾਂ ਗਾਂ ਸੂ ਪਾਉਂਦੀ ਹੈ ਜੇ ਸਹੀ ਮਾਇਨੇ ਚ ਉਤਰ ਗਏ।
ਸੂ ਪੈਂਦੀ ਹੈ।
ਬਾਕੀ ਤੁਸੀਂ ਜੇ ਤਿਆਰ ਛੇਤੀ ਕਰਨੀ ਆ, ਸ਼ੇਰੂ ਨੂੰ ਕਿਤੇ ਮਿਲ ਕੇ ਵੀ ਤੁਸੀਂ ਜਾਇਓ। ਜਿਹੜਾ ਇਹ ਫਾਰਮ ਹੈ ਸਾਡਾ, ਇਹ ਢਵਾਲੀ ਤੋਂ ਰਾਈ ਵਾਲੀ ਸੜਕ ਦੇ ਉੱਤੇ ਆ। ਜਦੋਂ ਫੂਲ ਤੋਂ ਰਾਈ ਨੂੰ ਲੰਘੋਗੇ, ਮੇਨ ਰੋਡ ਹੈ, ਮੂਹਰੇ ਸੜਕ ਤੇ ਭੱਠਾ ਇੱਕ ਹੀ ਹੈ। ਭੱਠੇ ਦੇ ਮਗਰਲੇ ਪਾਸੇ ਵਾਲਾ ਜਿਹੜਾ ਸ਼ੈੱਡ ਹੈ, ਉਹ ਸ਼ੇਰੂ ਦੇ ਫਾਰਮ ਦੀ ਦਿੰਦਾ, ਭੁੱਲਰ ਡੈਰੀ ਫਾਰਮ ਦੇ ਨਾਂ ਤੇ ਹੈ।
ਹੂੰ।
ਠੀਕ ਹੈ ਜੀ, Sidhu, sorry, ਹਾਂ ਤੁਸੀਂ ਤਾਂ ਸਿੱਧੂ, ਆਪਾਂ ਭੁੱਲਰ ਡੈਰੀ ਕਹਤਾ, ਕਿਉਂਕਿ ਸਾਡਾ ਪਿੰਡ ਭੁੱਲਰਾਂ ਦਾ ਨਾ, ਅਸੀਂ ਸਿੱਧੂਆਂ ਦੇ ਘਰ ਥੋੜੇ ਹੀ ਹੈ।
Sidhu dairy, Sidhu dairy farm.
ਅਸੀਂ ਵੀ ਸਿੱਧੂ ਆ ਗਏ, ਇਹ ਵੀ ਪੰਜੇ ਘਰ ਸਿੱਧੂਆਂ ਦੀ ਆ ਗਏ ਬਾਈ, ਤਾਂ ਇਹ ਵੀ ਵੱਡੀ ਗੱਲ ਹੈ। ਤਾਂ ਪਤਾ ਨਹੀਂ ਉਹਦੇ ਵਾਂਗੂ ਇਹ ਕੰਮ ਹੀ ਸਾਡੇ ਸਿੱਧੂਆਂ ਦੇ ਹਿੱਸੇ ਜ਼ਿਆਦੇ ਆਇਆ ਵੀ ਇਹਨਾਂ ਨੇ ਸਕੀਮ ਦੇ ਨਾਲ ਕਰੀ ਜਾਣਾ। ਤਾਂ ਸਿਰਫ ਇੱਕ ਚੀਜ਼ ਹੋਰ ਹੈਗੀ ਆਪਣੀ, ਹਾਂ, ਜਿਵੇਂ ਹੁਣ ਆਪਣੀ ਮੰਨ ਲਾ ਗਾਵਾਂ ਸੂੰਦੀਆਂ, ਹੁਣ ਆਪਣੀਆਂ ਸਾਰੀਆਂ ਗਾਵਾਂ ਸੂਣ ਤੋਂ ਪਹਿਲਾਂ ਕੋਈ ਮਹੀਨਾ ਪਹਿਲਾਂ ਕੋਈ ਜਿਵੇਂ ਐਨਾ ਬਲੈਟ ਦੀਆਂ ਮਲੈਟ ਕਹਿੰਦੇ ਸੀ, ਐਨਾ ਬਲੈਟ ਕਹਿੰਦੇ ਸੀ, ਪੁੜੀਆਂ ਆਉਂਦੀਆਂ ਬਾਹਰ ਵਿਕਦੀਆਂ ਵੀ, ਜਾਂ ਕੋਈ ਟੀਕਾ ਆ ਗਿਆ, ਕੁਝ ਹੋਰ ਆ ਗਿਆ, ਵੀ ਕੋਈ ਪਹਿਲਾਂ ਕੋਈ ਚੀਜ਼ ਤੁਸੀਂ ਗਾਵਾਂ ਨੂੰ ਦਿੰਦੇ ਹੋ?
ਹੂੰ। ਬਸ ਮੈਨੇਜਮੈਂਟ ਆ ਗਈ। ਹੂੰ। ਹਾਂਜੀ। ਕੋਈ ਵੀ ਨਹੀਂ ਦਿੰਦੇ ਬਈ, ਆਹ ਇਕੱਲੀ ਟ੍ਰਾਂਜੈਕਸ਼ਨ ਫੀਡ ਦਿੰਦੇ ਆ 60 ਦਿਨ ਪਹਿਲਾਂ।
ਠੀਕ ਆ, ਤੇ ਜਾਂ ਮਿਨਰਲ ਮਿਕਸਚਰ ਟੀਮ 'ਚ ਹੀ ਚੱਲਦਾ ਰਹਿੰਦਾ?
ਇਹੀ ਟ੍ਰਾਂਜੈਕਸ਼ਨ ਨਹੀਂ, ਬੰਦ।
ਅੱਛਾ, ਮਿਨਰਲ ਮਿਕਸਚਰ ਵੀ
ਇਹਦੇ 'ਚ ਹੀ ਆ ਜਾਂਦਾ, ਟ੍ਰਾਂਜੈਕਸ਼ਨ ਪਲੱਸ 'ਚ ਹੀ ਆ ਜਾਂਦਾ ਸਾਰਾ ਕੁਛ।
ਓਕੇ। ਹੁਣ ਜਦੋਂ ਦੁੱਧ ਤੇ ਆ ਗਈਆਂ, ਉਦੋਂ ਬਾਅਦ ਮਿਨਰਲ ਮਿਕਸਚਰ ਸਟਾਰਟ ਕਰੋਗੇ
ਇਹਨਾਂ ਨੂੰ ਮੰਨ ਲਾ ਆਹ ਪਾਉਂਦੇ ਹੁੰਦੇ ਸੀ ਆਪਾਂ, ਈਸਟ ਪਾਉਂਦੇ ਹੁੰਦੇ ਸੀਗੇ ਵੀ ਅੰਦਰੋਂ ਆਹ ਚਾਰ ਚੂਰ ਤੋਂ ਹਾਜ਼ਮੇ ਤੋਂ ਈਸਟ।
ਵੀ ਹਾਜ਼ਮੇ ਵਾਸਤੇ? ਠੀਕ ਹੈ, ਈਸਟ ਪਾ ਕੇ, ਈਸਟ ਕਿੰਨਾ?
ਹੁਣ ਮੰਨ ਲਾ ਸਾਰਾ ਕੁਛ ਈਸਟ 20 ਗ੍ਰਾਮ ਪੈਂਦਾ ਸੀਗਾ।
20 ਗ੍ਰਾਮ ਪਸ਼ੂ ਨੂੰ।
ਹਾਂ।
ਤੇ ਜਦੋਂ ਹੁਣ ਮੰਨ ਲਾ ਆਹ ਗਾਵਾਂ ਆਪਾਂ ਦੁੱਧ ਤੇ ਲੈ ਆਵਾਂਗੇ ਸਾਰੀਆਂ ਨੂੰ, ਉਦੋਂ ਬਾਅਦ ਫਿਰ ਨਾਲ ਮਿਨਰਲ ਮਿਕਸਚਰ ਵੀ ਪਾਉਣਾ ਪਊ ਆਪਾਂ ਨੂੰ ਨਾਲ।
ਹੂੰ ਹੂੰ। ਉਹ ਆਪਾਂ ਘੱਟੋ ਘੱਟ 7-8 ਪਾਊਡਰ ਹੁੰਦੇ ਆ, ਮਿਨਰਲ ਮਿਕਸਚਰ ਹੋ ਗਿਆ, ਟੌਕਸਨ ਮੈਂਡਰ ਹੋ ਗਿਆ, ਈਸਟ ਹੋ ਗਿਆ, ਬਾਈ, ਹਾਂ, ਇਹ ਕਈ ਆਈਟਮਾਂ ਆ ਜਾਂਦੀਆਂ ਨੇ।
ਹਾਂ, ਤੇ ਬਾਇਓਪਾਸ ਫੈਟ ਹੋ ਗਈ। ਅੱਛਾ, ਇਹ ਸਾਰੀਆਂ ਫਿਰ ਇਕੱਠੀਆਂ ਕਰਕੇ ਵੀ ਜਿੰਨੀ ਜਿੰਨੀ ਡੋਜ਼ ਬਣਦੀ ਹੈ।
ਸਾਰੀਆਂ ਇਕੱਠੀਆਂ ਪਾ ਦਾਂਗੇ। ਹਾਂ ਹਾਂ, ਉਹ ਆਪਣੇ ਕੋਲੇ ਛੋਟਾ ਕੰਡਾ ਇੱਕ, ਉਹਦੇ ਤੇ ਤੋਲਦੇ ਆ, ਉਹ ਗ੍ਰਾਮਾਂ 'ਚ ਦੱਸ ਦਿੰਦਾ ਉਹ, ਵੱਡੇ ਕੰਡੇ ਤੇ ਗ੍ਰਾਮਾਂ 'ਚ ਲੋਟ ਨਹੀਂ।
ਅੱਛਾ, ਉਹਦੇ ਨਾਲ ਤੋਲ ਕੇ। ਠੀਕ ਆ, ਹਾਂ, ਉਹ ਗ੍ਰਾਮ ਨਹੀਂ ਆਉਂਦਾ। ਹਾਂ ਬਿਲਕੁਲ।
ਹੂੰ।
ਅੱਛਾ, ਸਾਰੀ ਚੀਜ਼ ਆਪਾਂ ਤੋਲ ਕੇ ਟੂ ਜੱਡੀ ਗ੍ਰਾਮਾਂ ਦੇ ਵਿੱਚ ਹੀ ਪਾਉਣੀ ਹੈ।
ਸਾਰੀ ਤੋਲ ਕੇ, ਹਾਂ, ਪਾਊਡਰ ਤੋਂ ਲੈ ਕੇ ਆਪਾਂ ਮੰਨ ਲਾ ਵੀ ਚਾਰ ਤੱਕ ਸਾਰੀ ਚੀਜ਼ ਤੋਲ ਕੇ ਪਾਉਣੀ ਆ।
ਹਾਂ ਠੀਕ ਹੈ। ਥਾਂ ਤਾਂ ਜੇ ਤੂੰ ਇੱਧਰ ਸਾਈਡਾਂ ਤੇ ਫਿਰ ਚਾਰ ਚੂਰ ਵਾਸਤੇ ਛੱਡੀ ਬੈਠਾ ਹੈ।
ਉਧਰ ਆਪਣਾ ਚਾਰ ਪਾਇਆ ਵਾ ਲੰਮਾ ਉਹ ਉੱਥੋਂ।
ਓਕੇ, ਠੀਕ ਆ, ਉਹ ਲੰਮੇ ਲੰਮਾ ਪਿੱਟ ਬਣਾ ਲਿਆ।
ਇੱਧਰ ਆਪਾਂ ਨੂੰ ਆਇਆ ਵੀ ਚੱਲ ਆਪਾਂ ਇੱਧਰ ਵਧਾ ਕਿੰਨਾ ਮਰਜ਼ੀ ਲਈਏ ਜੇ ਵਧਾਉਣਾ ਤਾਂ।
ਹਾਂ ਬਾਈ, ਉਹ ਤੱਕ ਹੁਣ ਤੇਰਾ ਖੇਤ ਹੀ ਰਹਿ ਗਿਆ ਇੱਧਰ ਹੁਣ ਸਾਰਾ ਇਹ।
ਹਾਂ ਹਾਂ ਹਾਂ
ਇੱਧਰ ਨੂੰ ਜਿਵੇਂ ਮਰਜ਼ੀ ਹੌਲੀ ਹੌਲੀ ਵਧੀ ਚੱਲੀਏ।
ਹਾਂ ਹਾਂ, ਕਿੰਨਾ ਮਰਜ਼ੀ ਵਧਾ ਸਕਦੇ ਆਂਗੇ।
ਹਾਂ, ਲਓ ਵੀ ਮਿੱਤਰੋ, ਸਤਿ ਸ੍ਰੀ ਅਕਾਲ, ਧੰਨਵਾਦ। ਜੇ ਵੀਡੀਓ ਵਧੀਆ ਲੱਗੀ, ਦੇਖੋ ਇੰਟਰਵਿਊ ਜਿਵੇਂ ਤੁਹਾਡੇ ਸਵਾਲ ਹੁੰਦੇ, ਕੱਲੀ ਕੱਲੀ ਗੱਲ ਦੇ ਸਵਾਲ ਤੇ ਆਪਾਂ ਕੀਤੀ ਗੱਲ, ਠੀਕ ਹੈ। ਇਹੀ ਚੀਜ਼ ਤੁਹਾਨੂੰ ਚੰਗੀ ਲੱਗੀ, ਵੀਡੀਓ ਲਾਈਕ ਸ਼ੇਅਰ ਦੱਬ ਕੇ ਕਰੋ। ਇਹ ਜਿਹੇ ਜਿਹੜਾ ਮੁੰਡਿਆਂ ਦਾ ਹੌਸਲਾ ਦੁੱਗਣਾ ਵਧੇ, ਇਹਨੂੰ ਦੇਖ ਕੇ ਅੱਜ ਕੋਈ ਹੋਰ ਵੀ ਭਰਾ ਕਵੇ ਵੀ ਨਾ ਯਾਰ, ਜਦੋਂ ਸ਼ੇਰੂ ਦੋ ਦੋ ਪਸ਼ੂਆਂ ਤੋਂ ਕਾਮਯਾਬ ਹੋ ਸਕਦਾ, ਅਸੀਂ ਕਿਉਂ ਨਹੀਂ ਹੋ ਸਕਦੇ? ਜੇ ਤੁਸੀਂ ਚੰਗੇ ਮੁੰਡਿਆਂ ਨੂੰ ਦੇਖੋਗੇ, ਕਾਮਯਾਬ ਤਾਂ ਹੀ ਹੋਵੋਗੇ। ਰੀਸ ਅੱਗੇ ਘਰ ਦੇ ਕਹਿੰਦੇ ਹੁੰਦੇ ਸੀ ਵੀ ਰੀਸ ਉਹ ਕੰਮ ਦੀ ਕਰੋ ਜਿਹੜਾ ਤੁਹਾਨੂੰ ਅੱਗੇ ਵਧਾਵੇ, ਚੰਗੇ ਬੰਦੇ ਦੀ ਰੀਸ ਕਰੋ, ਠੀਕ ਹੈ। ਉਹਦੇ ਲਈ ਚੰਗਾ ਉਹੀ ਹੁੰਦਾ ਵੀ ਜਿਹੜਾ ਵੀ ਮਰਜ਼ੀ ਕੰਮ ਕਰਦਾ ਹੋਵੇ, ਠੀਕ ਹੈ, ਬਸ ਉਹਦਾ ਕੰਮ ਚੰਗਾ ਹੋਵੇ, ਉਹ ਬੰਦਾ ਅੱਗੇ ਵਧਦਾ ਹੋਵੇ। ਜੇ ਉਹਦੀ ਰੀਸ ਕਰ ਲਾਂਗੇ, ਉਹਦੇ ਕੋਲੇ ਬੈਠਾਂਗੇ, ਆਪਾਂ ਨੂੰ ਉਦਾਂ ਦੇ ਆਈਡੀਏ ਆਉਣਗੇ। ਵਿਹਲੇ ਕੋਲੇ ਬੈਠੋਗੇ, ਤੁਹਾਨੂੰ ਵਿਹਲੇ ਵਾਲੇ ਆਈਡੀਏ ਹੋਣਗੇ, ਕਿਉਂਕਿ ਜਿਹਨੇ ਕੰਮ ਨਹੀਂ ਕਰਨਾ, ਉਹ ਮੈਂ ਅੱਗੇ ਕਹਾਵਤ ਜੀ ਹੁੰਦੀ ਆ, ਅੱਗੇ ਕਹਿੰਦਾ ਉਹ ਲੈ, ਜ਼ਿੰਦਗੀ ਆ, ਕੀ ਪਤਾ ਕਦੋਂ ਮਰਨਾ, ਲੰਘੀ ਜਾਂਦੀ ਹੈ। ਠੀਕ ਹੈ, ਜ਼ਿੰਦਗੀ ਸਾਰਿਆਂ ਦੀ ਲੰਘ ਜਾਣੀ ਹੈ। ਦੇਖੋ, ਜਿਹੜਾ ਗਰੀਬ ਗੁਰਬਾ ਵਿਚਾਰਾ, ਉਹਦੀ ਵੀ ਲੰਘ ਜਾਣੀ ਹੈ, ਕੰਮ ਕਰਨ ਵਾਲੇ ਦੀ ਵੀ ਲੰਘ ਜਾਣੀ ਹੈ, ਜਿਹੜੇ ਕਰੋੜਪਤੀ ਉਹਦੀ ਵੀ ਲੰਘ ਜਾਣੀ ਹੈ। ਪਰ ਇੱਕ ਸਵਾਦ, ਨਸ਼ਾ। ਅੱਜ ਮੰਨ ਲਓ ਇਹਦੀ ਮੋਟਰ ਦੇ ਉੱਤੇ ਪਹਿਲਾਂ ਇਹ ਬੈਠੇ ਸਾਰੇ, ਇਹਦੀ ਮਹਿਫਲ ਲੱਗੀ ਪਈ ਆ, ਮੇਰੇ ਵਰਗਾ ਨਾ ਇਹਦਾ ਸੈੱਟ ਨੂੰ ਦੇਖ ਕੇ ਆ ਗਿਆ ਵੀ ਯਾਰ ਕਾਬਲ ਭਰ ਕੇ ਆਉਣਗੇ, 10 ਮਿੰਟ ਚੱਲੀਏ। ਜਿਹੜਾ ਉਹ ਸਕੂਨ ਬੈਠੇ ਇੱਕ ਦੂਜੇ ਨਾਲ ਹੁੱਜਾਂ ਮਾਰ ਕੇ ਕਰਦੇ ਨਾ ਗੱਲ ਵੀ ਤੇਰੇ ਕੋਲੇ ਦੁੱਧ ਵਧ ਗਿਆ, ਘਟ ਗਿਆ, ਮੇਰੇ ਕੋਲੇ ਐਂ ਵਧ ਜੂ, ਗਾਹਾਂ ਨੂੰ ਐਂ ਕਰ ਦੂੰ, ਉਹ ਕਰ ਦੂੰ, ਉਹ ਸਵਾਦ ਹੋਰ ਕਿਸੇ ਕੰਮ ਦੇ ਵਿੱਚ ਹੈ ਨਹੀਂ। ਠੀਕ ਹੈ, ਸਭ ਤੋਂ ਜ਼ਿਆਦਾ ਵਧੀਆ ਡੈਰੀ ਧੰਦਾ। ਡੈਰੀ ਧੰਦਾ ਗਾਵਾਂ ਵਾਲੇ ਭਰਾ ਗਾਵਾਂ ਵਾਲਿਆਂ ਨਾਲ ਕਨੈਕਟ ਕਰਿਆ ਕਰੋ। ਚੰਗਾ ਜਿਹੜਾ ਫਾਰਮ ਹੈ, ਕੋਈ ਫਾਰਮ ਭਾਵੇਂ ਇਹੋ ਜਿਹਾ ਹੋਵੇ ਜਿਹੜਾ ਤੁਹਾਨੂੰ ਸਹੀ ਰਾਏ ਨਹੀਂ ਦਿੰਦਾ। ਪਰ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ, ਵੱਡੇ ਫਾਰਮ ਦੇ ਨੂੰ, ਜਿਹੜੇ ਨਜਾਇਜ਼ ਵੱਡੇ ਫਾਰਮ ਹੈ, ਉਹਨਾਂ ਦੇ ਕੋਲ ਤਾਂ ਤੁਹਾਨੂੰ ਪਤਾ ਮਾਲਕ ਕੋਲੇ ਟਾਈਮ ਵੀ ਨਹੀਂ ਹੋਣਾ, ਹੋ ਸਕਦਾ ਤੁਹਾਨੂੰ ਦੱਸੇ ਵੀ ਨਾ ਉਹ, ਕਿਉਂਕਿ ਉਹਨੂੰ ਸਮਾਂ ਦੇਣ ਦੀ ਜ਼ਰੂਰਤ ਨਹੀਂ ਸਮਝਦੇ। ਪਰ ਜਿਹੜਾ ਫਾਰਮ ਅਜੇ ਨਵਾਂ, ਤੁਸੀਂ ਉਹ ਦੇਖਿਆ ਕਰੋ ਵੀ ਸਾਡੇ ਪਿੰਡ ਦੇ ਵਿੱਚ ਇੰਨੇ ਸਾਲ ਹੋ ਗਏ ਵੀ ਇਹ ਬੰਦੇ ਨੇ ਯਾਰ ਇੱਕ ਤੋਂ ਇੱਕ ਬਣਾਉਂਦਾ ਬਣਾਉਂਦਾ ਝੋਟੀ ਦੀ ਬਰੀਡ ਬਣਾ ਲਈ, ਭਾਵੇਂ ਦੀ ਉਹਦੇ ਕੋਲੇ ਪਸ਼ੂ 20 ਹੈ ਤੇ ਭਾਵੇਂ ਦੀ 30 ਹੈ। ਉਹਨਾਂ ਬੰਦਿਆਂ ਦੀ ਤੁਸੀਂ ਰਾਏ ਲੈ ਕੇ ਦੇਖੋ ਜ਼ਿੰਦਗੀ 'ਚ, ਜੇ ਤੁਸੀਂ ਫੇਲ ਹੋ ਗਏ, ਆਪਾਂ ਦੇਣਦਾਰ ਹੋਵਾਂਗੇ। ਠੀਕ ਹੈ, ਇਹ ਗੱਲ ਤੁਹਾਨੂੰ ਮੈਂ ਹੁਣ ਵੀਡੀਓ ਦੇ ਵਿੱਚ ਕਹਿਣਾ ਵੀ ਤੁਸੀਂ ਉਹਨਾਂ ਦੀ ਰਾਏ ਲੈ ਕੇ ਦੇਖਿਆ ਕਰੋ ਤੇ ਤੁਹਾਨੂੰ ਜ਼ਿੰਦਗੀ ਦਾ ਸਵਾਦ ਵੀ ਦੁੱਗਣਾ ਆਊਗਾ। ਉਹਨਾਂ ਕੋਲੇ ਸਿਰਫ ਇੱਕ ਇਮਾਨਦਾਰੀ ਜ਼ਿਆਦੇ ਹੋਊਗੀ, ਕੱਲੀ ਕੱਲੀ ਚੀਜ਼ ਦੱਸਣਗੇ। ਜਿਵੇਂ ਹੁਣ ਸ਼ੇਰੂ ਨੇ ਦੱਸਿਆ ਵੀ 25 ਕਿਲੋ ਤੋਂ 40 ਕਿਲੋ ਦਿੰਦੀਆਂ, ਤੈਨੂੰ ਤਾਂ ਇਹ ਕਹਿੰਦਾ ਵੀ ਬਈ ਆਹ ਸਾਡੀ 55 ਕਿਲੋ ਦਿੰਦੀ ਸੀ। ਠੀਕ ਹੈ, ਗਾਵਾਂ ਦਾ ਸਾਰਿਆਂ ਦੇ ਆਰਡਰ ਊਡਰ ਦੇਖੋ, ਇਹਦੇ ਵੀ 55 ਵਾਲੇ ਦਾ ਵੀ ਐਡਾ ਤੇ 40 ਵਾਲੇ ਦਾ ਵੀ ਓਡਾ ਹੀ ਹੈ। ਠੀਕ ਹੈ, ਤੇ ਜੇ ਉਹ ਚੀਜ਼ਾਂ ਦਾ ਕਹਿੰਦੇ ਹੁੰਦਾ ਨਜ਼ਾਰਾ ਘੱਟ ਹੈ। ਕੱਲੀ ਕੱਲੀ ਚੀਜ਼ ਦੱਸਣੀ ਹੈ, ਕੱਲੀ ਕੱਲੀ ਚੀਜ਼ ਪੁੱਛਣੀ ਹੈ। ਤਾਂ ਦੁਬਾਰੇ ਫੇਰ ਸ਼ੇਰੂ ਇੱਕ ਵਾਰੀ ਨੰਬਰ ਬੋਲ ਦੇ ਵੀਡੀਓ ਦੇ ਐਂਡ 'ਚ।
ਨੰਬਰ ਹੈਗਾ ਆਪਣਾ 94645 38087।
38087।
ਹਾਂ।
ਲਓ ਵੀ ਮਿੱਤਰੋ, ਧੰਨਵਾਦ, ਸਤਿ ਸ੍ਰੀ ਅਕਾਲ। ਵੱਧ ਤੋਂ ਵੱਧ ਵੀਡੀਓ ਲਾਈਕ ਸ਼ੇਅਰ ਕਰੋ ਦੱਬ ਕੇ।